ਇੱਥੇ ਕਿਹਾ ਜਾਂਦਾ ਜੇਕਰ ਤੁਸੀਂ ਹੈਲਦੀ ਡਾਈਟ ਆਪਣੀ ਜ਼ਿੰਦਗੀ ਵਿੱਚ ਐਡ ਕਰ ਲੈਂਦੇ ਹੋ ਤਾਂ ਬਹੁਤ ਸਾਰੀਆਂ ਡਿਸੀਜ਼ਸ ਨੂੰ ਤੁਸੀਂ ਆਪਣੀ ਲਾਈਫ 'ਚ ਰਿਡਿਊਸ ਕਰ ਦਿੰਦੇ ਹੋ। ਅੱਜ ਕੱਲ੍ਹ ਬਹੁਤ ਕਾਮਨ ਡਿਜ਼ੀਜ਼ ਨੇ ਹਾਰਟ ਬਰਨ, BP, sugar, ਉਹ ਤੁਹਾਡੇ ਤੋਂ ਦੂਰ ਹੋ ਜਾਂਦੇ ਆ ਜੇਕਰ ਤੁਸੀਂ ਹੈਲਦੀ ਡਾਈਟ ਲੈਂਦੇ ਹੋ। ਜੇਕਰ ਤੁਸੀਂ ਬਾਡੀ ਬਿਲਡਰ ਹੋ ਤਾਂ ਇਹ ਵੀ ਕਿਹਾ ਜਾਂਦਾ ਐਕਸਰਸਾਈਜ਼ ਦਾ 30% ਰੋਲ, 70% ਰੋਲ ਹੁੰਦਾ ਹੈਲਦੀ ਡਾਈਟ ਦਾ। muscle holics ਵਿਖੇ ਤੁਹਾਨੂੰ ਮੈਨਿਊ ਦਿੰਦੇ ਆ, ਉਹਦੇ ਵਿੱਚ ਰੇਟਸ ਨਹੀਂ ਲਿਖੇ ਹੁੰਦੇ ਮੀਲ ਦੇ, ਸਗੋਂ ਨਾਲ ਦੀ ਨਾਲ ਪ੍ਰੋਟੀਨ, ਕਾਰਬਸ, ਫੈਟ ਬਾਰੇ ਵੀ ਜਾਣਕਾਰੀ ਦਿੱਤੀ ਹੁੰਦੀ ਆ। ਜਿਹੜੇ ਮੁੰਡੇ ਐਕਸਰਸਾਈਜ਼ ਲਗਾਉਂਦੇ ਆ ਉਹਨਾਂ ਲਈ ਵੈਰਾਈਟੀ ਬਹੁਤ ਹੀ ਹੁੰਦੀ, ਪਨੀਰ ਖਾ ਲਿਆ ਨਾ, ਮਸ਼ਰੂਮ ਖਾ ਲਏ, ਜਾਂ ਬਟਰ ਚਿਕਨ ਲੈ ਲਿਆ, ਜਾਂ ਚਿਕਨ ਬ੍ਰੈਸਟ ਖਾ ਲਈ।
ਜੀ ਜੀ, ਚਿਕਨ ਖਾ ਲਿਆ ਜੀ। ਜੀ
ਇੱਥੇ ਵੈਰਾਈਟੀ ਬਹੁਤ ਸਾਰੀ ਹੈ, ਨਾਲ ਦੀਆਂ ਤੁਹਾਨੂੰ ਸਕਰੀਨ ਤੇ ਵੀ ਨਜ਼ਰ ਆ ਰਹੀ ਹੈ ਬਹੁਤ ਸਾਰੀ ਵੈਰਾਈਟੀ।
ਜੀ
ਇੰਨੀ ਵੈਰਾਈਟੀ ਕਿ ਐਕਚੁਅਲ ਵਿੱਚ ਆਪਾਂ ਦੇ ਪਾਉਂਦੇ।
ਜੀ ਬਿਲਕੁਲ, ਜੋ ਮੈਨਿਊ 'ਚ ਆਬਵੀਅਸਲੀ ਜੋ ਲਿਖਿਆ ਹੈ ਉਹ ਅਸੀਂ ਸਰਵ ਕਰਦੇ ਹਾਂ ਇੱਥੇ।
ਹੂੰ ਹੂੰ ਹੂੰ
150 ਪਲੱਸ ਡਿਸ਼ਿਸ ਅਸੀਂ ਸਰਵ ਕਰਦੇ ਹਾਂ ਇਨਕਲੂਡਿੰਗ ਡਰਿੰਕਸ, ਤੇ ਇਹ ਸਾਰੀਆਂ ਦੀ ਸਾਰੀਆਂ ਹੈਲਦੀ ਡਰਿੰਕਸ ਆ, ਹੈਲਦੀ ਮੀਲਸ ਆ।
ਹੂੰ
ਤੇ ਕੋਲ ਮੈਂਬਰਸ਼ਿਪ ਪਲਾਨਸ ਅਵੇਲੇਬਲ ਹੈਗੇ ਆ ਜੀ, ਜਿਹਦੇ ਵਿੱਚ ਤੁਸੀਂ ਮੈਂਬਰਸ਼ਿਪ ਕਾਰਡਸ ਲੈ ਸਕਦੇ ਹੋ। ਉਸ ਤੋਂ ਇਲਾਵਾ ਸਾਡੇ ਕੋਲ ਮੰਥਲੀ ਮੀਲ ਪੈਕੇਜਸ ਹੈਗੇ ਆ, ਜਿਹਦੇ ਵਿੱਚ ਤੁਸੀਂ ਜਾਂ ਤਾਂ ਸਾਡੇ ਮੈਨਿਊ ਦੇ ਅਕੋਰਡਿੰਗ food ਲੈ ਸਕਦੇ ਹੋ ਜਾਂ ਤੁਸੀਂ ਆਪਣੀ ਚੋਇਸ ਦਾ ਕਸਟਮਾਈਜ਼ food ਬਣਵਾ ਸਕਦੇ ਹੋ। ਜੀ ਜੀ ਬਿਲਕੁਲ, ਉਹ ਜਿਹੜੇ ਮੈਂਬਰਸ਼ਿਪਸ ਮੈਂ ਤੁਹਾਨੂੰ ਦੱਸ ਰਿਹਾ ਉਹਦੇ ਵਿੱਚ ਡਿਸਕਾਊਂਟਸ ਹੁੰਦੇ ਆ ਅਪ ਟੂ 25%।
ਉਹਦੇ ਡਿਸਕਾਊਂਟ ਮਿਲੇਗਾ ਜੀ ਸਾਨੂੰ? ਜੀ ਜੀ। ਸੈਲਡ ਆਈ ਹੈ, ਬਹੁਤ ਫੈਂਸੀ ਹੈ, ਬਹੁਤ ਰਾਅ ਹੈ, ਬਹੁਤ ਕਲਰਫੁੱਲ ਹੈ। ਔਰ ਨਾਲ ਦੀ ਨਾਲ ਮੈਨੂੰ ਭਾਜੀ ਨੇ ਜਿਹੜਾ ਸ਼ੇਕ ਸੁਜੈਸਟ ਕੀਤਾ ਹੈ ਜੀ, ਹੈਗਾ ਇਮਿਊਨਿਟੀ ਬੂਸਟਰ। ਕਹਿੰਦੇ ਤੁਹਾਡੀ ਇਮਿਊਨਿਟੀ ਨੂੰ ਬੂਸਟ ਕਰ ਦੇਣਾ ਤਾਂ ਜੋ ਆਹ ਸਾਰੀਆਂ ਚੀਜ਼ਾਂ ਬੜੇ ਆਰਾਮ ਨਾਲ ਤੁਹਾਨੂੰ ਪਚ ਜਾਣ। ਇਹ 'ਚ ਕੀ ਕੀ ਪਾਇਆ ਉਹ ਆਪਾਂ ਜਸਪ੍ਰੀਤ ਭਾਈ ਤੋਂ ਪੁੱਛਾਂਗੇ, ਲੇਕਿਨ ਮੈਂ ਪਹਿਲਾਂ ਟੇਸਟ ਕਰਕੇ ਦੱਸਦਾ। ਮੈਮ, ਤੁਸੀਂ ਕੀ ਆਰਡਰ ਕੀਤਾ,
ਅਸੀਂ ਇੰਗਲਿਸ਼ ਵੈਜਿਸ ਪਾਸਤਾ ਔਡਰ ਕੀਤਾ ਆ।
ਕਿਹੋ ਜਿਹਾ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਡਿਲੀਸ਼ੀਅਸ।
ਅੱਛਾ, ਇਹ ਵੈਜ ਹੈ ਕਿ ਨਾਨ ਵੈਜ ਹੈ?
ਵੈਜ ਆ।
ਵੈਜ ਹੈ।
ਜੀ।
ਪ੍ਰਭ, ਤੈਨੂੰ ਕਿਵੇਂ ਲੱਗਿਆ? ਸਬਜ਼ੀ ਸਭ ਸਬਜ਼ੀਆਂ ਬਹੁਤ ਯਾਰ ਪਾਸਤੇ ਵਿੱਚ, ਤੈਨੂੰ ਕਿਵੇਂ ਲੱਗਿਆ?
ਹਾਂਜੀ ਹਾਂਜੀ, ਬਹੁਤ ਬਹੁਤ ਸਮੂਥ ਹੈ ਜੀ, ਵਧੀਆ।
ਜੂਸੀ ਜਿਹਾ ਵੀ ਲੱਗਦਾ ਨਾ, ਸਬਜ਼ੀਆਂ ਇਹਦੇ ਵਿੱਚ ਵੀ ਬਹੁਤ ਓਲਿਵਸ ਨੇ, ਸਬਜ਼ੀਆਂ ਆ।
ਹਾਂਜੀ ਹਾਂਜੀ, ਜੂਸੀ ਆ, ਬਹੁਤ ਵਧੀਆ ਜੀ।
ਤੁਸੀਂ ਦੇਖੋ ਕਿ ਨਜ਼ਾਰਾ ਬੰਨਿਆ ਪਿਆ ਔਰ ਨਾਲ ਦੀ ਨਾਲ ਕਹਿੰਦੇ ਲਾਈਟ ਲਾਈਟ ਫੀਲ ਕਰ ਰਹੇ ਆ।
ਪੈਨਕੇਕਸ, ਆਮਲੇਟਸ, ਟੋਸਟ ਹੁੰਦੇ ਆ ਤੇ ਸਟੀਮ ਚਿਕਨ ਬ੍ਰੈਸਟ ਵਾਲੇ ਮੀਲਸ ਵੀ ਹੁੰਦੇ, ਜੋ ਕਿ ਅੱਜ ਕੱਲ੍ਹ ਬਹੁਤ ਜਿਮ ਵਾਲੇ ਬੰਦੇ ਜ਼ਿਆਦਾ ਲਾਈਕ ਕਰਦੇ ਆ।
ਹੂੰ ਹੂੰ ਹੂੰ
ਤੇ mash potato meals, quinoa meals, protein platter ਹੈਗੇ ਆ, marine sandwich, brown bread sandwich, salads ਹੈਗੇ ਆ ਵੈਜ ਨਾਨ ਵੈਜ, ਤੇ ਸੂਪਸ ਹੈਗੇ veg non veg.
ਜੀ ਹੂੰ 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 Supplement drinks ਬਾਰੇ ਮੈਂ ਜਾਣਨਾ ਚਾਹੂੰਗਾ ਜੀ।
ਜੀ, ਸਪਲੀਮੈਂਟ ਡਰਿੰਕਸ ਸੈਕਸ਼ਨ ਅਸੀਂ ਰੱਖਣ ਦਾ ਮੇਨ ਮਕਸਦ ਇਹ ਸੀਗਾ ਵੀ ਨਾਰਮਲੀ ਕਈ ਵਾਰੀ ਇੱਕ ਬੜੀ ਇਕਨੋਮਿਕਲ ਫੈਮਿਲੀ ਨੂੰ ਬਿਲੋਂਗ ਕਰਦੇ ਹੁੰਦੇ ਕੁਝ ਲੋਕ, ਕੁਝ ਐਥਲੀਟ ਜਾਂ ਕੁਝ ਸਟੂਡੈਂਟਸ, ਉਹ ਇੱਕ 4, 5, 7 ਹਜ਼ਾਰ ਦਾ ਡੱਬਾ ਅਫੋਰਡ ਨਹੀਂ ਕਰ ਸਕਦੇ ਕਈ ਵਾਰੀ।
ਹੂੰ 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 ਜੀ ਜੀ ਜੀ।
ਸੋ ਸਾਡੇ ਕੋਲ ਸਪਲੀਮੈਂਟ ਡਰਿੰਕ ਰੱਖਣ ਦਾ ਮੇਨ ਮਕਸਦ ਇਹ ਆ ਵੀ ਤੁਸੀਂ ਇੱਕ ਪ੍ਰੋਟੀਨ ਸ਼ੇਕ ਦਾ ਇੱਕ ਗਲਾਸ ਲੈ ਸਕਦੇ ਹੋ।
ਹੂੰ ਹੂੰ ਕਿ ਜੰਕ food ਖਾ ਕੇ, ਫਰਾਈਡ food ਖਾ ਕੇ ਨਿੱਕੇ ਨਿੱਕੇ ਛੋਟੇ ਛੋਟੇ ਬੱਚਿਆਂ ਦਾ ਵੀ ਵੱਧ ਰਿਹਾ ਹੈ ਕੋਲੇਸਟ੍ਰੋਲ ਦੋਸਤੋ। ਪਰ ਅੱਜ ਤੁਹਾਨੂੰ ਅਜਿਹੇ ਰੈਸਟੋਰੈਂਟ ਵਿੱਚ ਲੈ ਕੇ ਆਏ ਹਾਂ, Cafe ਵਿੱਚ ਲੈ ਕੇ, ਜਿੱਥੋਂ ਖਾਣਾ ਖਾਣ ਤੋਂ ਬਾਅਦ BP ਅਤੇ ਸ਼ੂਗਰ ਰਹਿੰਦੀ ਹੈ ਵਿੱਚ ਕੰਟਰੋਲ ਦੋਸਤੋ, ਕਿਉਂਕਿ ਕਿਹਾ ਜਾਂਦਾ ਤੰਦਰੁਸਤ ਸ਼ਕਤੀਸ਼ਾਲੀ ਸਰੀਰ ਬਣਾਉਣ ਵਿੱਚ ਡਾਈਟ ਦਾ ਬਹੁਤ ਹੁੰਦਾ ਹੈ ਅਹਿਮ ਰੋਲ ਦੋਸਤੋ, ਡਾਈਟ ਦਾ ਬਹੁਤ ਹੁੰਦਾ ਹੈ ਅਹਿਮ ਰੋਲ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ ਦੋਸਤੋ। ਨਿਊ ਐਡਵੈਂਚਰ ਦੀ ਗੱਲ ਕਰਾਂਗੇ ਅੱਜ। ਅੱਜ ਸਾਡੇ ਪੰਜਾਬ ਵਿੱਚ, ਸਾਡੇ ਨਵੇਂ ਸ਼ਹਿਰ ਵਿੱਚ ਮੈਟਰੋ ਸਿਟੀ ਵਰਗੀ ਫੈਸਿਲਿਟੀ ਪਹੁੰਚ ਰਹੀ ਹੈ। ਕਿਉਂ? ਕਿਉਂਕਿ ਨਵਾਂਸ਼ਹਿਰ ਵਿੱਚ ਜਿਮ ਤਾਂ ਬਹੁਤ ਸਾਰੇ ਹੋਣਗੇ, ਲੇਕਿਨ muscle holics ਨਾਮ ਦਾ ਇੱਕ Cafe ਇਕਲੌਤਾ ਹੈ ਜਿਹੜਾ ਮਸਲ ਨੂੰ ਫੀਡ ਕਰਦਾ ਹੈ। ਅਮੂਮਨ ਸਾਡੀ ਆਦਤ ਜੀ ਬਣ ਗਈ ਯਾਰ, ਬਰਗਰ ਖਾ ਲਈਏ, ਪੀਜ਼ਾ ਖਾ ਲਈਏ, ਜੋ ਸਾਡੀ ਸਿਹਤ ਨੂੰ ਖਰਾਬ ਕਰਦਾ, ਉਹ ਬੈਡ ਫੈਟ ਹੈ। ਪਰ ਇਹ ਅਜਿਹਾ ਇਕਲੌਤਾ ਨਵਾਂਸ਼ਹਿਰ ਵਿੱਚ Cafe ਹੈ ਜੋ ਤੁਹਾਡੇ ਮਸਲ ਨੂੰ ਫੀਡ ਕਰਦਾ। ਸਾਥੀਓ, ਕਿਹਾ ਜਾਂਦਾ ਜੇਕਰ ਤੁਸੀਂ ਹੈਲਦੀ ਡਾਈਟ ਆਪਣੀ ਜ਼ਿੰਦਗੀ ਵਿੱਚ ਐਡ ਕਰ ਲੈਂਦੇ ਹੋ ਤਾਂ ਬਹੁਤ ਸਾਰੀਆਂ ਡਿਸੀਜ਼ਸ ਨੂੰ ਤੁਸੀਂ ਆਪਣੀ ਲਾਈਫ 'ਚ ਰਿਡਿਊਸ ਕਰ ਦਿੰਦੇ ਹੋ। ਅੱਜ ਕੱਲ੍ਹ ਬਹੁਤ ਕਾਮਨ ਡਿਸੀਜ਼ ਨੇ ਹਾਰਟ ਬਰਨ, BP, sugar, ਉਹ ਤੁਹਾਡੇ ਤੋਂ ਦੂਰ ਹੋ ਜਾਂਦੇ ਆ ਜੇਕਰ ਤੁਸੀਂ ਹੈਲਦੀ ਡਾਈਟ ਲੈਂਦੇ ਹੋ। ਜੇਕਰ ਤੁਸੀਂ ਬਾਡੀ ਬਿਲਡਰ ਹੋ ਤਾਂ ਇਹ ਵੀ ਕਿਹਾ ਜਾਂਦਾ ਐਕਸਰਸਾਈਜ਼ ਦਾ 30% ਰੋਲ, 70% ਰੋਲ ਹੁੰਦਾ ਹੈਲਦੀ ਡਾਈਟ ਦਾ। muscle holics ਵਿਖੇ ਤੁਹਾਨੂੰ ਇਕੱਲਾ ਜਿਹੜਾ ਮੈਨਿਊ ਦਿੰਦੇ ਆ, ਉਹਦੇ ਵਿੱਚ ਰੇਟਸ ਨਹੀਂ ਲਿਖੇ ਹੁੰਦੇ ਮੀਲ ਦੇ, ਸਗੋਂ ਨਾਲ ਦੀ ਨਾਲ ਪ੍ਰੋਟੀਨ, ਕਾਰਬਸ, ਫੈਟ ਬਾਰੇ ਵੀ ਜਾਣਕਾਰੀ ਦਿੱਤੀ ਹੁੰਦੀ ਹੈ, ਨਿਊਟ੍ਰੀਸ਼ਨ ਵੈਲਿਊ ਬਾਰੇ ਦੱਸਿਆ ਹੁੰਦਾ। ਅਗਰ ਤੁਸੀਂ ਕੋਈ ਮੀਲ ਲੈਂਦੇ ਹੋ ਤੇ ਉਹਦੇ ਅੰਦਰ ਕਿੰਨੀ ਫੈਟ ਹੈ, ਕਿੰਨੀ ਪ੍ਰੋਟੀਨ ਹੈ, ਕਿੰਨੇ ਕਾਰਬਸ ਹਨ। ਕਦ ਤੱਕ ਦੋਸਤੋ ਰੈਸਟੋਰੈਂਟ 'ਤੇ ਜਾ ਕੇ ਆਪਾਂ ਸਿਰਫ ਬਰਗਰ, ਪੀਜ਼ੇ, ਸ਼ੇਕਸ ਆਰਡਰ ਕਰਦੇ ਰਹਾਂਗੇ? ਕਿਉਂ ਨਹੀਂ ਆਪਾਂ muscle holics ਨੂੰ ਟਰਾਈ ਕਰਦੇ ਔਰ ਇੱਥੇ ਫੈਮਿਲੀ ਨਾਲ ਆਉਂਦੇ ਹਾਂ ਤੇ ਇੱਦਾਂ ਦੇ ਡਿਟੌਕਸ ਡਰਿੰਕ ਪੀਂਦੇ ਹਾਂ ਜਿਹੜੇ ਸਾਡੀ ਬਾਡੀ ਨੂੰ ਹਲਕਾ ਹਲਕਾ ਮਹਿਸੂਸ ਕਰਾਉਂਦੇ ਆ। ਵਰਾਇਟੀ ਇੰਨੀ ਜ਼ਿਆਦਾ ਹੈ, ਸੈਲਡਸ ਦੀ ਵਰਾਇਟੀ ਇੰਨੀ ਜ਼ਿਆਦਾ ਹੈ ਕਿ ਤੁਸੀਂ ਤਾਂ ਸੈਲਡ ਖਾ ਕੇ ਰੱਜ ਜਾਓਗੇ, ਔਰ ਜਦੋਂ ਦੇਖੋਗੇ ਪ੍ਰੋਟੀਨ, ਕਾਰਬ, ਫੈਟ ਤੁਹਾਡੀ ਜ਼ਿੰਦਗੀ 'ਚ ਬਹੁਤ ਅੱਛੇ ਤਰੀਕੇ, ਢੁਕਵੇਂ ਤਰੀਕੇ ਐਡ ਹੋ ਰਿਹਾ, ਫਿਰ ਬਾਡੀ ਤਾਂ ਆਪ ਹੀ ਹਲਕਾ ਹਲਕਾ ਮਹਿਸੂਸ ਕਰਦੀ ਹੈ। ਤਾਂ ਸਾਥੀਓ, ਹੁਣ ਤੁਹਾਨੂੰ ਮੇਰੇ ਨਾਲ ਫਰੇਮ ਵਿੱਚ ਨਜ਼ਰ ਆ ਰਹੇ ਨੇ ਜਸਪ੍ਰੀਤ ਜੀ, ਜੋ ਫਰੈਂਚਾਈਜ਼ੀ ਚੇਨ ਓਨਰ ਨੇ। ਪਹਿਲਾਂ ਸਰ ਦਾ ਸਵਾਗਤ ਕਰਦੇ ਹਾਂ, ਫਿਰ muscle holics ਬਾਰੇ ਬਹੁਤ ਸਾਰੇ ਸਵਾਲ ਹੋਣਗੇ। ਮੋਨਿਕਾ, ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਕਿ ਅੱਜ ਕੱਲ੍ਹ ਲੋਕ ਸੋਚਦੇ ਆ ਕਿ ਯਾਰ ਜੰਕ food ਦੀ ਡਿਮਾਂਡ ਬਹੁਤ ਹੈ, ਜੰਕ food ਨੂੰ ਲੈ ਕੇ ਕੋਈ ਰੈਸਟੋਰੈਂਟ ਖੋਲ੍ਹੀਏ ਕਿਉਂਕਿ ਉਹ 'ਚ ਪਰਤਾ ਵੀ ਬਹੁਤ ਹੋ ਜਾਂਦਾ ਹੈ। ਤੁਹਾਡੇ ਦਿਮਾਗ 'ਚ ਕਿੱਦਾਂ ਖਿਆਲ ਹੈ ਕਿ muscle holics ਵਰਗਾ ਆਪਾਂ Cafe ਬਣਾਉਣਾ ਜਿਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਵੀ ਨਾਲ ਦੀ ਨਾਲ ਹੀ ਦੱਸਣੀ?
ਸਭ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ, PB32 Nawanshahr ਵੇਖ ਰਹੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਵੀ ਅਸੀਂ ਇੱਕ ਸਪੋਰਟਸ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਤੇ ਨਾਲ ਹੀ ਨਾਲ ਅਸੀਂ ਜਦੋਂ ਇੱਕ ਇਹ ਕਲਚਰ ਹੰਢਾਇਆ 10, 12, 15 ਸਾਲ ਜਿੱਦਾਂ ਵੀ, ਉਹਦੇ ਵਿੱਚ ਅਸੀਂ ਇਹ ਚੀਜ਼ ਖੁਦ ਮਹਿਸੂਸ ਕੀਤੀ ਵੀ ਇੱਕ ਚੰਗਾ ਵਰਕਆਊਟ ਜਾਂ ਚੰਗਾ ਡਿਸਿਪਲਿਨ ਕਰਨ ਦੇ ਨਾਲ ਨਾਲ ਸਾਨੂੰ ਕੋਈ ਚੰਗੀ ਡਾਈਟ ਖਾਣ ਦੀ ਕੋਈ ਆਪਸ਼ਨ ਖਾਸ ਅਵੇਲੇਬਲ ਨਹੀਂ ਸੀ ਹੈਗੀ, ਨਾ ਤਾਂ ਕੋਈ ਸੋਸ਼ਲ ਮੀਡੀਆ ਹੁੰਦਾ ਸੀ ਉਸ ਜ਼ਮਾਨੇ ਦੇ ਵਿੱਚ।
ਜੀ। ਹੂੰ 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 ਹੂੰ
ਫਿਰ ਕਰਦੇ ਕਰਾਉਂਦੇ ਅਸੀਂ 2015-16 ਦੇ ਵਿੱਚ ਇਹ ਚੀਜ਼ ਦਾ ਇੱਕ ਆਈਡੀਆ ਲੈ ਕੇ ਆਏ, ਜਿਹਨੂੰ ਅਸੀਂ 2016 'ਚ ਇੰਪਲੀਮੈਂਟ ਕੀਤਾ ਜੀ।
ਹੂੰ
ਅਤੇ ਉਸ ਆਈਡੀਏ ਦੇ ਨਾਲ ਨਾਲ ਅਸੀਂ ਆਫਲਾਈਨ ਇੱਕ ਇਸ ਚੀਜ਼ ਨੂੰ ਸਟਾਰਟ ਕਰਨਾ ਚਾਹੁੰਦੇ ਸੀਗੇ।
ਹੂੰ
ਆਫਲਾਈਨ ਮਤਲਬ ਕਿ ਅਸੀਂ ਚਾਹੁੰਦੇ ਸੀਗੇ ਵੀ ਓਪਨ ਮਾਰਕੀਟ 'ਚ ਨਾ ਹੋਵੇ, ਸਿਰਫ ਇੱਕ ਡਿਲੀਵਰੀ ਦੇ ਥਰੂ ਕਿਤੇ ਸਟਾਰਟ ਕੀਤਾ ਜਾਵੇ ਤਾਂ।
ਜੀ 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 ਜੀ।
ਅਤੇ ਬਟ ਨਹੀਂ, ਫਿਰ ਕਿਵੇਂ ਮਾਈਂਡ ਵਿੱਚ ਪਲਾਨ ਆਇਆ ਵੀ ਅਸੀਂ ਇਹਨੂੰ ਮਾਰਕੀਟ ਦੇ ਵਿੱਚ ਓਪਨ ਕਰਕੇ ਇੱਕ ਵਾਰੀ ਟਰਾਈ ਕਰੀਏ ਜੀ।
ਸਭ ਤੋਂ ਪਹਿਲਾਂ Cafe ਕਿੱਥੇ ਖੋਲ੍ਹਿਆ ਜੀ ਤੁਸੀਂ?
ਸਭ ਤੋਂ ਪਹਿਲਾਂ ਅਸੀਂ ਜਲੰਧਰ ਦੇ ਵਿੱਚ ਸਟਾਰਟ ਕੀਤਾ ਜੀ।
ਜੀ।
ਜੀ,
ਅੱਛਾ, ਜਿਵੇਂ ਮੈਂ ਤੁਹਾਡਾ ਮੈਨਿਊ ਦੇਖ ਰਿਹਾ ਜੀ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕੰਗ੍ਰੈਚੁਲੇਟ ਕਰਨਾ ਚਾਹੂੰਗਾ, ਵੈਰਾਈਟੀ ਬਹੁਤ ਜ਼ਿਆਦਾ। ਨਹੀਂ ਤਾਂ ਨਾਰਮਲੀ ਬੰਦਾ ਇਹ ਸੋਚਦਾ ਕਿ ਯਾਰ ਜਿਹੜੇ ਮੁੰਡੇ ਐਕਸਰਸਾਈਜ਼ ਲਗਾਉਂਦੇ ਆ ਉਹਨਾਂ ਲਈ ਵੈਰਾਈਟੀ ਬਹੁਤ ਹੀ ਨਹੀਂ ਹੁੰਦੀ, ਪਨੀਰ ਖਾ ਲਿਆ ਨਾ, ਮਸ਼ਰੂਮ ਖਾ ਲਏ, ਜਾਂ ਬਟਰ ਚਿਕਨ ਲੈ ਲਿਆ, ਜਾਂ ਚਿਕਨ ਬ੍ਰੈਸਟ ਖਾ ਲਈ।
thank you ਜੀ। ਜੀ, ਚਿਕਨ ਖਾ ਲਿਆ, ਹਾਂਜੀ ਜੀ।
ਇੱਥੇ ਵੈਰਾਈਟੀ ਬਹੁਤ ਸਾਰੀ ਹੈ, ਨਾਲ ਦੀਆਂ ਤੁਹਾਨੂੰ ਸਕਰੀਨ ਤੇ ਵੀ ਨਜ਼ਰ ਆ ਰਹੀ ਹੈ ਬਹੁਤ ਸਾਰੀ ਵੈਰਾਈਟੀ।
ਜੀ
ਇੰਨੀ ਵੈਰਾਈਟੀ ਕਿ ਐਕਚੁਅਲ ਵਿੱਚ ਆਪਾਂ ਦੇ ਪਾਉਂਦੇ?
ਜੀ ਬਿਲਕੁਲ, ਜੋ ਮੈਨਿਊ 'ਚ ਆਬਵੀਅਸਲੀ ਜੋ ਲਿਖਿਆ ਹੈ ਉਹ ਅਸੀਂ ਸਰਵ ਕਰਦੇ ਹਾਂ ਇੱਥੇ।
ਹੂੰ
150 ਪਲੱਸ ਡਿਸ਼ਿਸ ਅਸੀਂ ਸਰਵ ਕਰਦੇ ਹਾਂ, ਇਨਕਲੂਡਿੰਗ ਡਰਿੰਕਸ, ਅਤੇ ਇਹ ਸਾਰੀਆਂ ਦੀ ਸਾਰੀਆਂ ਹੈਲਦੀ ਡਰਿੰਕਸ ਆ, ਹੈਲਦੀ ਮੀਲਸ ਆ।
ਹੂੰ ਹੂੰ
ਅਤੇ ਇਹਨਾਂ ਦੇ ਵਿੱਚ ਸਿੰਪਲ ਅਸੀਂ ਇੱਕ ਹਰ ਤਰ੍ਹਾਂ ਦੀ ਫਾਰਮ ਕਵਰ ਕੀਤੀ ਹੋਈ ਹੈ, ਠੀਕ ਹੈ ਜੀ। ਵੈਜ ਵਾਲਿਆਂ ਵਾਸਤੇ ਵੀ ਸਾਰੀਆਂ ਫਾਰਮਸ ਕਵਰ ਕੀਤੀਆਂ ਹੋਈਆਂ। ਫਾਰਮ ਦਾ ਮਤਲਬ ਕਿ salad, brown rice, quinoa meals ਆ, ਪੋਟੈਟੋ, ਮੈਸ਼ ਪੋਟੈਟੋ ਮੀਲਸ ਆ।
ਹਾਂ, ਸੈਲਡ ਵਿੱਚ ਬਹੁਤ ਸਾਰੀ ਵੈਰਾਈਟੀ ਹੈ ਜੀ, ਸੈਲਡ ਵਿੱਚ ਬਹੁਤ ਸਾਰੀ ਵੈਰਾਈਟੀ ਹੈ, ਮੈਂ ਦੇਖ ਰਿਹਾ।
ਹਾਂਜੀ ਹਾਂਜੀ, ਬੇਸਿਕਲੀ ਡਾਈਟ ਨੂੰ ਨਾ ਇਕੱਲਾ ਸੈਲਡ ਨਾਲ ਜੋੜਿਆ ਜਾਂਦਾ, ਅਸਲ 'ਚ ਇਵੇਂ ਨਹੀਂ ਹੁੰਦਾ। ਡਾਈਟ ਦਾ ਜਿਹੜਾ ਕਨਸੈਪਟ ਆ ਉਹਦੇ ਵਿੱਚ ਕਾਰਬਸ ਵੀ ਹੋਣੇ ਚਾਹੀਦੇ ਆ, ਪ੍ਰੋਟੀਨ ਵੀ ਹੋਵੇ, ਫਾਈਬਰ ਵੀ ਹੋਵੇ, ਵਿਟਾਮਿਨਸ ਵੀ ਹੋਣ, ਹੈਲਦੀ ਫੈਟਸ ਵੀ ਹੋਣ। ਉਹ ਸਾਰੀਆਂ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਹੈ ਮੈਨਿਊ ਦੇ ਵਿੱਚ ਪਾਇਆ
ਜਦੋਂ ਤੁਸੀਂ food ਪ੍ਰਿਪੇਅਰ ਕਰਨ ਦੀ ਗੱਲ ਕੀਤੀ, ਯੂਟੈਂਸਿਲਸ ਜਿਹੜੇ ਆ ਜਿਨ੍ਹਾਂ ਵਿੱਚ ਤੁਸੀਂ food ਕੁੱਕ ਕਰਦੇ ਆ, ਪ੍ਰਿਪੇਅਰ ਕਰਦੇ ਆ, ਵੈਜ ਅਤੇ ਨਾਨ ਵੈਜ ਵਾਲੇ ਵੱਖੋ ਵੱਖਰੇ ਹੁੰਦੇ ਕਿ ਸਿਮਿਲਰ ਹੀ ਸੇਮ ਚੀਜ਼ ਕਰਦੇ?
ਜੀ। ਆਬਵੀਅਸਲੀ ਸਾਡਾ food ਵੀ ਤੁਸੀਂ ਡਿਸਪਲੇ ਕਾਊਂਟਰ ਵੀ ਵੇਖੋਗੇ ਤਾਂ ਉਹ ਵੈਜ ਨਾਨ ਵੈਜ ਦਾ ਸੈਪਰੇਟ ਅਸੀਂ ਇੱਕ ਪਾਰਟੀਸ਼ਨ ਰੱਖਿਆ ਆ। ਮੈਂ ਖੁਦ ਵੀ ਪਿਓਰ ਵੈਜੀਟੇਰੀਅਨ ਅਤੇ ਅੰਡਾ ਮੀਟ ਵਗੈਰਾ ਕੁਛ ਨਹੀਂ ਖਾਂਦਾ, ਤੋ ਉਸ ਚੀਜ਼ ਨੂੰ ਮੈਂ ਹਾਂਜੀ ਸਰਵ ਕਰਦਾ ਹਾਂ, ਤਾਂ ਮੈਂ ਉਸ ਚੀਜ਼ ਨੂੰ ਸਮਝ ਸਕਦਾ ਕਿ ਜਿਹੜਾ ਬੰਦਾ ਜਿਹਨੇ ਬਚਪਨ ਤੋਂ ਕਦੀ ਨਾਨ ਵੈਜ ਨਹੀਂ ਖਾਧਾ ਤਾਂ ਉਹ ਕਿੱਦਾਂ ਫੀਲ ਕਰੂਗਾ ਕਿ ਜੇ ਉਹਦੀ food ਦੇ ਵਿੱਚ ਕੁਝ ਮਿਕਸ ਹੋ ਕੇ ਨਾਨ ਵੈਜ ਤੇ ਵੈਜ ਆ ਜਾਵੇ।
ਹੂੰ ਸਰਵ ਕਰਦੇ ਆ।
ਸੋ ਇਸ ਕਰਕੇ ਅਸੀਂ ਕਿਚਨ ਦੇ ਵਿੱਚ ਯੂਟੈਂਸਲ ਵੀ ਵੱਖਰੇ ਰੱਖੇ ਆ, ਸਟੋਰੇਜ ਵੀ ਵੱਖਰੇ ਰੱਖੀ ਹੈ, ਈਵਨ ਫਰਿੱਜ ਵੀ ਸਾਡੇ ਜਿਹੜੇ ਵੱਖਰੇ ਆ, ਵੈਜ ਦਾ ਵੱਖਰਾ, ਨਾਨ ਵੈਜ ਦਾ ਵੱਖਰਾ। ਜੀ
ਅੱਛਾ, ਤੁਹਾਨੂੰ ਦੇਖ ਕੇ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ, ਕਿਉਂਕਿ ਕਈ ਵੇਲੇ ਨਾ ਜਿਹੜੇ ਲੋਕ ਆਪ ਗੰਜੇ ਹੁੰਦੇ ਆ ਉਸ ਵਾਲ ਉਗਾਉਣ ਦਾ ਤੇਲ ਦਿੰਦੇ ਹੁੰਦੇ ਕਿ ਤੁਹਾਡੇ ਵਾਲ ਆ ਜੂਗੇ। ਪਰ ਹੁਣ ਜਿਵੇਂ ਤੁਸੀਂ ਡਿਸਪਲਿਨ ਦੀ ਗੱਲ ਕੀਤੀ ਹੈ, ਤੁਹਾਨੂੰ ਦੇਖ ਕੇ ਮਹਿਸੂਸ ਹੋ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਡਿਸਪਲਿਨ 'ਚ ਰੱਖਦੇ ਆ, ਔਰ ਜੇ ਤੁਸੀਂ ਫਿੱਟ ਆ, ਤੁਸੀਂ ਵੀ ਆਬਵੀਅਸਲੀ ਇਹੀ ਡਾਈਟ ਜਿਹੜੀ ਆ ਫੋਲੋ ਕਰਦੇ ਹੋਵੋਗੇ, ਇਹੀ ਮੀਲ ਫੋਲੋ ਕਰਦੇ ਹੋਵੋਗੇ, ਤਾਂ ਇਹ ਚੰਗਾ ਲੱਗਿਆ ਕਿ ਜੇਕਰ ਤੁਹਾਡਾ ਆਪਣਾ ਪੇਟ ਬਾਹਰ ਹੁੰਦਾ ਫਿਰ ਮੈਂ ਜ਼ਰੂਰ ਸਵਾਲ ਪੁੱਛਦਾ ਕਿ ਭਾਜੀ ਪਹਿਲਾਂ ਤੁਸੀਂ ਆਪ ਟਰਾਈ ਕੀਤਾ ਕਿ ਨਹੀਂ ਟਰਾਈ ਕੀਤਾ।
ਜੀ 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 ਜੀ
ਅੱਛਾ ਸਰ, ਮੀਲ ਦੀ ਐਕੂਰੇਸੀ ਦੀ ਗੱਲ ਕਰੀਏ, ਜਿਵੇਂ ਇੱਥੇ ਪ੍ਰੋਟੀਨ, ਕਾਰਬ, ਫੈਟ ਦੀ ਗੱਲ ਲਿਖੀ ਆ, ਹਰ ਮੀਲ ਦੇ ਵਿੱਚ ਐਕੂਰੇਸੀ ਰਹਿੰਦੀ ਹੈ ਕਿ ਫਲਕਚੁਏਟ ਕਰ ਜਾਂਦੀ ਹੈ?
ਜੀ।
ਇਹਦੇ ਵਿੱਚ ਐਕੂਰੇਸੀ ਹੁੰਦੀ ਹੈ ਜੀ, ਅਸੀਂ ਬਾਈ weight food ਬਣਾਉਂਦੇ ਹਾਂ। ਸਾਡੇ ਕੋਲ ਵੇਇੰਗ ਸਕੇਲ ਹੁੰਦੇ ਆ, ਬਾਹਰ ਪ੍ਰੈਪਰੇਸ਼ਨ ਕਾਊਂਟਰ ਤੇ ਵੀ ਵੇਇੰਗ ਸਕੇਲ ਰੱਖੀਦਾ, ਕਿਚਨ ਦੇ ਵਿੱਚ ਵੀ ਰੱਖੀਦਾ। ਤੋ ਮੇਅਰਮੈਂਟ ਦੇ ਜਿੱਦਾਂ ਸਾਡੇ ਕੋਲ ਬਾਉਲਸ ਹੁੰਦੇ ਆ, ਸਪੋਜ਼ ਅਸੀਂ ਰਾਈਸ ਬਣਾਉਣੇ ਆ, ਜੇ ਇੱਕ ਮੀਲ ਦੇ ਵਿੱਚ ਅਸੀਂ 100 ਗ੍ਰਾਮ ਰਾਈਸ ਦਾ ਪੋਰਸ਼ਨ ਪਾਉਣਾ, ਤਾਂ ਬਾਉਲ ਦੇ ਨਾਲ ਹੀ ਉਹ ਪੋਰਸ਼ਨ ਸਰਵ ਕੀਤਾ ਜਾਂਦਾ। ਐਵੇਂ ਚਿਕਨ ਆ, ਐਵੇਂ ਪਨੀਰ ਆ ਤੇ ਐਵੇਂ ਸਬਜ਼ੀਆਂ, ਠੀਕ ਹੈ ਜੀ। ਸੋ ਇਹ ਚੀਜ਼ਾਂ ਇੱਕ ਮੇਅਰਮੈਂਟ ਦੇ ਨਾਲ ਹੁੰਦੀਆਂ, ਬਟ ਨਾਲ ਇੱਕ ਅਪਰੋਕਸ ਵਰਡ ਤੁਸੀਂ ਵੀ ਮਾਈਂਡ 'ਚ ਰੱਖਣਾ ਵਾਈਲ ਕੰਜ਼ਿਊਮਿੰਗ, ਤੇ ਅਸੀਂ ਵੀ ਇੱਕ ਮਾਈਂਡ 'ਚ ਲੈ ਕੇ ਚੱਲਦੇ ਹਾਂ। ਜਿਹੜੇ 2, 4, 5 ਗ੍ਰਾਮ ਦੀ ਉੱਤੇ ਥੱਲੇ ਰੇਸ਼ੋ ਜਿਹੜੀ ਉਹ ਹੋ ਜਾਂਦੀ ਹੈ, that is normal. ਜੀ ਜੀ
ਚਲੋ ਇਹ ਮੰਨ ਕੇ ਚੱਲੀਏ ਕਿ ਕੱਲ੍ਹ ਨੂੰ ਕੋਈ ਟੈਸਟ ਕਰਾਉਣ ਲੱਗ ਪਵੇ ਤਾਂ ਇੱਕ ਅੱਧਾ ਗ੍ਰਾਮ ਉੱਪਰ ਥੱਲੇ ਹੋ ਸਕਦਾ।
ਜੀ ਜੀ ਬਿਲਕੁਲ। ਜੀ ਜੀ
ਜਿਹੜਾ ਸ਼ੈਫ ਹੈ ਅੰਦਰ ਜੀ, ਫਿਰ ਇਹਨਾਂ ਤੋਂ ਕੋਈ ਟ੍ਰੇਨਿੰਗ ਹੁੰਦੀ ਹੈ?
ਜੀ ਬਿਲਕੁਲ। ਅਸੀਂ ਕੋਈ ਵੀ ਸਟੋਰ ਓਪਨ ਕਰਨ ਤੋਂ ਪਹਿਲਾਂ ਉਹਨਾਂ ਦੀ 1.5-2 ਮਹੀਨੇ ਪਹਿਲਾਂ ਟ੍ਰੇਨਿੰਗ ਕਰਾਉਂਦੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਚੈਲੰਜ ਹੁੰਦਾ ਸ਼ੈਫ ਵਾਸਤੇ ਇਹ ਹੁੰਦਾ ਵੀ ਅਸੀਂ ਇੰਨੀਆਂ ਚੀਜ਼ਾਂ ਬਣਾਉਣੀਆਂ, ਆਇਲ ਫਰੀ ਕਿਵੇਂ ਬਣਾਵਾਂਗੇ। ਸੋ ਸਭ ਤੋਂ ਪਹਿਲਾਂ ਉਹ ਟੈਕਨੀਕ ਸਿਖਾਈ ਜਾਂਦੀ ਵੀ ਆਇਲ ਫਰੀ ਕਿਵੇਂ ਬਣਾਉਣਾ, ਤੇ ਉਹ ਇੱਕ ਟ੍ਰੇਨਿੰਗ ਦਾ ਪਾਰਟ ਹੁੰਦਾ।
ਵੱਡਾ ਚੈਲੰਜ ਹੈ ਵੈਸੇ ਇਹ, ਪੰਜਾਬ 'ਚ ਤਾਂ ਖਾਸ ਕਰਕੇ, ਜਿੱਥੇ ਇਹ ਕਿਹਾ ਜਾਂਦਾ ਕਿ ਰਾਤ ਨੂੰ ਦੁੱਧ 'ਚ ਦੇਸੀ ਘਿਓ ਪਾ ਕੇ ਪੀਂਦੇ ਆ ਤਾਂ ਨੀਂਦ ਵਧੀਆ ਆਉਂਦੀ, ਸਵੇਰੇ ਫਰੈਸ਼ ਵੀ ਹੋ ਜਾਂਦੇ, ਤਾਂ ਇੱਥੇ ਵੱਡਾ ਰੋਲ ਹੈ ਕਿ ਤੁਸੀਂ ਆਇਲ ਫ੍ਰੀ ਕਿਵੇਂ ਹੋ ਸਕਦੇ ਹੋ।
ਜੀ ਬਿਲਕੁਲ। ਜੀ ਬਿਲਕੁਲ। ਜੀ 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 ਬਿਲਕੁਲ ਬਿਲਕੁਲ। ਇਹਦੇ ਵਿੱਚ ਇੱਦਾਂ ਮੈਂ ਕਹੂੰਗਾ ਵੀ ਦੇਸੀ ਘਿਓ ਖਾਣਾ ਗਲਤ ਨਹੀਂ ਹੈ, ਉਹ ਜ਼ਰੂਰ ਖਾਓ, ਆਪਣੀ ਡਾਈਟ 'ਚ ਇਨਕਲੂਡ ਕਰੋ ਉਹਨੂੰ, ਤੇ ਰਾਤ ਨੂੰ ਖਾਓ, ਸਵੇਰ, ਦੁਪਹਿਰ, ਸ਼ਾਮ ਜਦੋਂ ਦਾਅ ਲੱਗੇ ਵੀ ਖਾ ਲਓ, ਉਹ ਮਾੜਾ ਨਹੀਂ ਹੁੰਦਾ ਸਿਹਤ ਲਈ। ਫਰਕ ਸਿਰਫ ਇੰਨਾ ਵੀ ਇਹ ਚੀਜ਼ਾਂ ਦੇਸੀ ਘਿਓ ਵਰਗੀਆਂ ਆਪਾਂ ਘਰੇ ਵੀ ਖਾ ਸਕਦੇ ਹਾਂ। ਸੋ ਜੋ ਚੀਜ਼ ਤੁਹਾਡੇ ਲਈ ਘਰੇ ਬਣਾਉਣੀ ਜ਼ਿਆਦਾ ਸੌਖੀ ਨਹੀਂ ਆ ਜਾਂ ਪ੍ਰੋਕਿਉਰ ਕਰਨੀ ਈਜ਼ੀ ਨਹੀਂ ਆ, ਇੰਨੀ ਵੈਰਾਈਟੀਜ਼ 'ਚ ਵੈਜੀਜ਼, ਇੰਨੀ ਵੈਰਾਈਟੀ 'ਚ food ਤੁਸੀਂ ਘਰੇ ਲਿਆ ਕੇ ਨਹੀਂ ਰੱਖ ਸਕਦੇ। ਸੋ muscle holics ਦਾ ਇੱਕ ਮੇਨ ਕਨਸੈਪਟ ਇਹ ਵੀ ਆ ਕਿ ਤੁਸੀਂ ਆਪਣਾ ਟਾਈਮ ਬਚਾਉਣ ਲਈ ਘੱਟ ਸਮੇਂ ਦੇ ਵਿੱਚ ਵੱਧ ਤੋਂ ਵੱਧ ਵੈਰਾਈਟੀ, ਵੱਧ ਤੋਂ ਵੱਧ ਜੋ ਵੀ ਤੁਹਾਨੂੰ ਚਾਹੀਦਾ ਵਧੀਆ ਤਰੀਕੇ ਨਾਲ ਤੁਸੀਂ ਇੱਥੋਂ ਲੈ ਸਕਦੇ ਹੋ।
ਅੱਛਾ, ਸ਼ੇਕਸ ਵਿਦ ਓਰੀਜਨਲ ਫਰੂਟਸ ਲਿਖਿਆ, ਆਪਾਂ ਫਲੇਵਰ ਨਹੀਂ ਪਾਉਂਦੇ?
ਨਹੀਂ, ਬਿਲਕੁਲ ਨਹੀਂ। ਸਾਡੇ ਜਿਹੜੇ ਵੀ ਫਰੂਟਸ ਆ, ਫਰੈਸ਼ ਫਰੂਟ ਤੋਂ ਹੀ ਸਮੂਦੀਜ਼, ਸ਼ੇਕਸ ਤੇ ਡਿਟੌਕਸ ਡਰਿੰਕਸ ਵੀ ਸਾਡੀਆਂ ਜਿਹੜੀ ਬਣਦੀਆਂ।
ਜੀ ਜੀ ਡਿਟੌਕਸ ਡਰਿੰਕਸ ਬਾਰੇ ਥੋੜਾ ਜਿਹਾ ਵੇਰਵਾ ਦੇ ਦਿਓ, ਕਿਉਂਕਿ ਸਾਡੇ ਸ਼ਹਿਰ ਲਈ ਇਹ ਨਵਾਂ ਤਜਰਬਾ ਹੈ।
ਜੀ। ਡਿਟੌਕਸ ਡਰਿੰਕ ਫਰੈਸ਼ ਜੂਸ ਹੁੰਦਾ ਜੀ, ਫਰੂਟਸ ਤੇ ਵੈਜੀਸ ਦਾ ਫਰੈਸ਼ ਜੂਸ ਹੁੰਦਾ, ਜਿਹਦੇ ਵਿੱਚ ਇਦਾਂ ਦੇ ਇੰਗਰੀਡੀਐਂਟਸ ਪਾਏ ਜਾਂਦੇ ਆ ਜਿਹੜੇ ਤੁਹਾਡੀ ਬਾਡੀ ਨੂੰ ਡਿਟੌਕਸ ਕਰਨ ਦੇ ਵਿੱਚ ਹੈਲਪ ਕਰਦੇ ਆ।
ਹੂੰ ਹੂੰ ਬੈਨੀਫਿਟ ਕੀ ਰਹਿੰਦਾ ਜੀ ਉਹਦਾ?
ਜਿਵੇਂ ਤੁਸੀਂ ਇੱਕ ਜੀਭ ਦੇ ਸਵਾਦ ਤੋਂ ਲੈ ਕੇ ਤੁਹਾਡੇ ਇੰਟੈਸਟਾਈਨ ਤੱਕ ਪੂਰੀ ਇੱਕ ਜਿਹੜੀ food ਦੀ ਇੱਕ ਪਾਈਪ ਦੇ ਥਰੂ ਜੋ ਕਨੈਕਸ਼ਨ ਹੁੰਦਾ, ਉਸ ਚੀਜ਼ ਦੇ ਵਿੱਚ ਜਿਹੜੀ ਅਸੀਂ ਲੀਵਰ ਵੀ ਇਨਕਲੂਡ ਹੁੰਦਾ ਉਹਦੇ ਵਿੱਚ, ਹੋਰ ਬਹੁਤ ਸਾਰੀਆਂ ਚੀਜ਼ਾਂ, ਤੁਹਾਡਾ ਡਾਈਜੈਸ਼ਨ ਸਿਸਟਮ ਸਾਰਾ ਕੁਝ ਵਿੱਚ ਉਹਦੇ ਇਨਕਲੂਡ ਹੁੰਦਾ। ਉਹ ਸਾਰੀਆਂ ਚੀਜ਼ਾਂ ਦੇ ਮੈਟਾਬੋਲਿਜ਼ਮ ਦੇ ਫੰਕਸ਼ਨ ਨੂੰ ਫਾਸਟ ਕਰਦਾ ਆ।
ਜੀ।
ਤੇ ਇਹਦੇ ਨਾਲ ਇਹ ਆ ਵੀ best time to consume detox ਜਿਹੜਾ ਮੰਨਿਆ ਜਾਂਦਾ ਸਵੇਰੇ ਆ, ਬਟ ਅਗੇਨ ਗੱਲ ਉਹੀ ਆ ਵੀ ਜਦੋਂ ਦਾਅ ਲੱਗੇ ਨੂੰ ਤੁਸੀਂ ਕੰਜ਼ਿਊਮ ਕਰੋ ਤੇ ਇਹ ਚੀਜ਼ ਤੁਹਾਡੀ ਬਾਡੀ ਦੇ ਮੈਟਾਬੋਲਿਜ਼ਮ ਨੂੰ ਫਾਸਟ ਕਰਨ 'ਚ ਹੈਲਪ ਕਰਦੀ ਹੈ।
ਅੱਛਾ, ਕੋਈ ਮੀਲ ਆਫ ਦਾ ਡੇ ਵੀ ਤੁਸੀਂ ਰੱਖਦੇ ਇੱਥੇ?
ਮੀਲ ਆਫ ਦਾ ਡੇ ਅਸੀਂ ਉਹਦੀ ਬਜਾਏ ਸਾਡੇ ਕੋਲ ਮੈਂਬਰਸ਼ਿਪ ਪਲਾਨਸ ਅਵੇਲੇਬਲ ਹੈਗੇ ਆ ਜੀ, ਜਿਹਦੇ ਵਿੱਚ ਤੁਸੀਂ ਮੈਂਬਰਸ਼ਿਪ ਕਾਰਡਸ ਲੈ ਸਕਦੇ ਹੋ। ਉਸ ਤੋਂ ਇਲਾਵਾ ਸਾਡੇ ਕੋਲ ਮੰਥਲੀ ਮੀਲ ਪੈਕੇਜਸ ਹੈਗੇ ਆ, ਜਿਹਦੇ ਵਿੱਚ ਤੁਸੀਂ ਜਾਂ ਤਾਂ ਸਾਡੇ ਮੈਨਿਊ ਦੇ ਅਕੋਰਡਿੰਗ food ਲੈ ਸਕਦੇ ਹੋ ਜਾਂ ਤੁਸੀਂ ਆਪਣੀ ਚੋਇਸ ਦਾ ਕਸਟਮਾਈਜ਼ food ਬਣਵਾ ਸਕਦੇ ਹੋ। ਜੀ ਜੀ ਬਿਲਕੁਲ।
ਉਹਦੇ ਡਿਸਕਾਊਂਟ ਮਿਲੇਗਾ ਜੀ ਸਾਨੂੰ?
ਉਹ ਜਿਹੜੇ ਮੈਂਬਰਸ਼ਿਪਸ ਮੈਂ ਤੁਹਾਨੂੰ ਦੱਸ ਰਿਹਾ, ਉਹਦੇ ਵਿੱਚ ਡਿਸਕਾਊਂਟਸ ਹੁੰਦੇ ਆ up to 25%।
ਜੀ ਜੀ।
So basically meal of the day ਦਾ ਮਤਲਬ ਕੀ ਹੈ ਵੀ ਅਸੀਂ ਇੱਕ ਪਾਕਟ ਫਰੈਂਡਲੀ ਹੋ ਜਾਵੇ।
ਹੂੰ ਹੂੰ
ਸੋ ਅਸੀਂ ਇੱਕ ਮੀਲ ਦੇ ਬਦਲੇ ਦੂਜੀ ਵੇਚਣ ਦੇ ਬਜਾਏ ਇੱਕ ਸੇਲ ਵਧਾਉਣ ਵਾਲਾ ਕੰਮ ਨਹੀਂ ਕੀਤਾ। ਅਸੀਂ ਕੀ ਕੀਤਾ ਹੈ ਕਿ ਜੋ ਤੁਹਾਡੀ ਇੱਕ ਜੇਬ ਅਲਾਉ ਕਰਦੀ ਹੈ, ਤੁਸੀਂ ਚਾਹੇ ਸਿੰਗਲ ਮੀਲ ਵੀ ਖਾਓ ਤਾਂ ਉਹ ਤੁਹਾਡੀ ਇੱਕ ਇੰਨੀ ਪਾਕਟ ਫਰੈਂਡਲੀ ਰੇਟ ਤੇ ਆ ਜਾਵੇ with the use of membership card ਜਾਂ ਮੀਲ ਪੈਕੇਜ, ਤੇ ਉਹ ਤੁਸੀਂ ਲੈ ਸਕੋ।
ਵੈਸੇ ਵੀ ਜਿਹੜੇ ਫਿਟਨੈਸ ਫਰੀਕ ਹੁੰਦੇ ਉਹ ਬਹੁਤਾ ਸੋਚਦੇ ਨਹੀਂ, ਉਹ ਬਹੁਤਾ ਦਿਲ ਤੋਂ ਕੰਮ ਜ਼ਿਆਦਾ ਲੈਂਦੇ, ਦਿਮਾਗ ਤੋਂ ਕੰਮ ਥੋੜਾ ਘੱਟ ਲੈਂਦੇ।
ਜੀ,
ਉਹ ਕਹਿੰਦੇ ਵੀ ਤੂੰ ਦੇ ਦੇ ਬਸ, ਕੋਈ ਗੱਲ ਨਹੀਂ, ਬਾਡੀ ਨੂੰ ਵਧੀਆ ਹੋਣਾ ਚਾਹੀਦਾ।
ਅਸੀਂ ਖੁਦ ਐਥਲੀਟ ਰਹੇ, ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ, ਤੇ ਇੱਕ ਐਥਲੀਟ ਦੀ ਲਾਈਫ ਦੇ ਵਿੱਚ ਨਾ ਇਹ ਇੱਕ ਚੈਲੰਜ ਜ਼ਰੂਰ ਹੁੰਦਾ, ਤੇ ਜਿਹੜੀ ਡਾਈਟ ਹੈ ਉਹ ਪਾਕਟ ਫਰੈਂਡਲੀ ਹੋਣੀ ਚਾਹੀਦੀ ਹੈ।
ਹਾਂ
ਸੋ ਉਹ ਜ਼ਿਆਦਾ ਮਹਿੰਗੀ ਨਹੀਂ ਹੋਣੀ ਚਾਹੀਦੀ ਕਿਉਂਕਿ ਜੀ ਬਿਲਕੁਲ।
ਜੀ, ਹਰ ਇੱਕ ਬੰਦਾ ਅਫੋਰਡ ਕਰ ਸਕੇ ਨਾ। ਵੈਸੇ ਚਾਰजेस ਮੈਂ ਦੇਖੇ ਸਰ ਨੋਮੀਨਲ ਨੇ। ਜੇ ਆਪਾਂ ਆਪਣੀ ਬਾਡੀ ਨੂੰ ਫਿਟ ਰੱਖਣਾ ਚਾਹੁੰਦੇ ਆ ਕਿ ਬਾਡੀ ਐਨਰਜੈਟਿਕ ਰਵੇ, ਸਾਡੇ ਅੰਦਰ ਬੈਡ ਫੈਟ ਨਾ ਆਵੇ, ਪ੍ਰੋਟੀਨ ਅੱਛੇ ਤਰੀਕੇ ਆਵੇ, ਤਾਂ ਪੈਸੇ ਬਹੁਤ ਨੋਮੀਨਲ ਨੇ। ਔਰ ਜੇ ਨਾਲ ਕੋਈ ਮੈਂਬਰਸ਼ਿਪ ਲੈ ਲੈਂਦਾ, ਜਿਵੇਂ ਤੁਸੀਂ ਕਿ ਅਪ ਟੂ 25% ਡਿਸਕਾਊਂਟ ਮਿਲ ਜਾਂਦਾ, ਤਾਂ ਉਹ ਵੀ ਇੱਕ ਤਰ੍ਹਾਂ ਦੀ ਅੱਛੇ ਤਰੀਕੇ ਨਾਲ ਹੈਲਪ ਹੀ ਆ।
ਜੀ ਜੀ
ਜੇ ਕੋਈ
ਜੀ, ਉਹ MRP ਸਾਡੀ ਜੋ ਵੀ ਮੈਨੂ ਦੇ ਵਿੱਚ ਤੁਹਾਨੂੰ ਪ੍ਰਿੰਟ ਦਿਖੇਗੀ, ਉਹਦੇ ਤੇ ਫਲੈਟ 25% ਤੱਕ ਤੁਹਾਨੂੰ ਆਫ ਮਿਲ।
ਅੱਛਾ ਫਲੈਟ ਕੇ ਅਪ ਟੂ ਫਲੈਟ ਆ
ਫਲੈਟ ਹੈ ਜੀ, ਕਿਉਂਕਿ ਇਹਦੇ ਵਿੱਚ ਸਲੈਬਸ ਹੁੰਦੀਆਂ। ਮੈਂਬਰਸ਼ਿਪ ਪਲਾਨ ਤੁਸੀਂ ਲੈਣਾ ਆ, ਜਿਹੜਾ ਮੰਥਲੀ ਪੈਕੇਜ ਲੈਣਾ ਆ ਜਾਂ ਕਾਰਡ ਤੁਸੀਂ ਲੈਣਾ ਆ, ਉਹਨਾਂ ਵਿੱਚ ਸਲੈਬਸ ਆ। 10% ਤੋਂ ਲੈ ਕੇ 25% ਤੱਕ ਦੀਆਂ ਸਲੈਬਸ ਹੈਗੀਆਂ। ਤੁਸੀਂ ਜਿਹੜੀ ਸਲੈਬ ਦਾ ਤੁਸੀਂ ਮੈਂਬਰਸ਼ਿਪ ਪਲਾਨ ਜਾਂ ਮੈਂਬਰਸ਼ਿਪ ਕਾਰਡ ਖਰੀਦੋਗੇ, ਉਹਦੇ ਅਕੋਰਡਿੰਗ ਤੁਹਾਨੂੰ ਡਿਸਕਾਊਂਟ ਮਿਲੂਗਾ।
ਜੀ। ਅੱਛਾ, ਇੱਕ ਮੇਰੇ ਸੁਣਨ 'ਚ ਗੱਲ ਆਈ ਬੜੀ ਇੰਟਰਸਟਿੰਗ ਹੈ, ਕਮਲਦੀਪ ਕਾਮਾ ਕਹਿੰਦੇ ਇੱਥੋਂ ਜਿੰਨੀ ਦੇਰ ਇੰਡੀਆ ਰਹੇ ਆ, ਡਾਈਟ ਮੀਲ ਉਹਨਾਂ ਦੀ ਇੱਥੋਂ ਜਾਂਦੀ ਰਹੀ ਹੈ।
ਜੀ
500 ਮਿਲੀਅਨ ਦੇ ਜਿਮ ਦੀ ਜਿਹੜਾ ਬੰਦਾ ਗੱਲ ਕਰਦਾ, ਉਹਦੀ ਮੀਲ ਇੱਥੋਂ ਜਾ ਰਹੀ ਹੈ।
ਜੀ,
ਉਸ ਤਜਰਬੇ ਨੂੰ ਕਿਵੇਂ ਸ਼ੇਅਰ ਕਰੋਗੇ?
ਉਹ ਸਾਡੇ ਲਈ ਬਹੁਤ ਵਧੀਆ ਇੱਕ ਤਜਰਬਾ ਰਿਹਾ। ਭਾਜੀ ਹੋਣਾਂ ਦਾ ਬਹੁਤ ਸ਼ੁਕਰ ਹੈ ਜੀ, ਉਹ ਚੀਜ਼ ਇੰਟਰਵਿਊ ਵੇਖ ਰਹੇ ਆ ਤੇ ਸਾਡੇ ਲਈ ਇੱਕ ਬੜੀ ਮਾਣ ਮੱਤੇ ਵਾਲੀ ਗੱਲ ਆ।
ਜੀ
ਸਾਡੇ ਇਲਾਕੇ ਦੀ ਸ਼ਾਨ ਆ, ਪੰਜਾਬ ਦੀ ਸ਼ਾਨ ਆ। ਉਹਨਾਂ ਨੂੰ ਵੇਖ ਵੇਖ ਕੇ ਅਸੀਂ ਵੱਡੇ ਹੋਏ ਆ। ਉਹਨਾਂ ਵੱਲ ਵੇਖ ਵੇਖ ਕੇ ਅਸੀਂ ਸ਼ਾਇਦ ਕਿਤੇ ਨਾ ਕਿਤੇ ਇਹ ਚੀਜ਼ ਉਹਨਾਂ ਤੋਂ ਹੀ ਇਨਸਪਾਇਰਡ ਆ ਵੀ ਜਿਵੇਂ ਉਹ ਡੋਲੇ ਦਾ ਰੌਲਾ ਬੜਾ ਠੋਕ ਵਜਾ ਕੇ ਪੇਸ਼ ਕਰਦੇ ਆ, ਤੇ ਉਹ ਡੋਲੇ ਦੇ ਰੌਲੇ ਵਾਲੀ ਗੱਲ ਜਿਹੜੀ ਆ ਉਹ ਡਾਈਟ ਵਿੱਚ ਵੀ ਨਾਲ ਹੁੰਦੀ ਆ, ਕਿਉਂਕਿ ਡੋਲਾ ਇਕੱਲਾ ਜਿਮ ਖੜਕਾਉਣ ਨਾਲ ਨਹੀਂ, ਉਹ ਡਾਈਟ ਦਾ ਵੀ ਬਰਾਬਰ ਧਿਆਨ ਰੱਖਣ ਨਾਲ ਹੋਣਾ।
ਜੀ ਜੀ ਹਾਂ ਜੀ
ਤੇ ਉਹ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਬੜਾ ਕੁਝ ਸਿੱਖਣ ਨੂੰ ਮਿਲਿਆ ਭਾਜੀ ਕੋਲੋਂ, ਬੜਾ ਚੰਗਾ ਲੱਗਾ ਜੀ।
ਜੀ। ਅੱਛਾ, ਤੁਸੀਂ ਕਿਹਾ ਡੋਲੇ ਦਾ ਰੌਲਾ, ਆਹ ਖਾਣਾ ਖਾ ਕੇ ਬੰਦਾ ਫੀਲ ਕਰਦਾ ਹੌਲਾ ਹੌਲਾ ਕਿ ਭਾਰਾ ਭਾਰਾ ਫੀਲ ਕਰਦਾ?
ਬਿਲਕੁਲ ਜੀ, ਤੁਸੀਂ ਸਾਡਾ ਕੋਈ ਮੀਲ ਟਰਾਈ ਕਰਕੇ ਵੇਖੋ ਤੇ ਮੈਨੂੰ ਲੱਗਦਾ ਵੀ ਤੁਸੀਂ ਆਮ ਰੋਟੀ ਖਾ ਕੇ ਜੇ 2-3 ਘੰਟੇ ਐਨ ਆਫਰ ਕੇ ਬੈਠੇ ਹੋ ਤੇ ਸਾਡਾ food ਤੁਹਾਨੂੰ ਅੱਧੇ ਪੌਣੇ ਘੰਟੇ ਬਾਅਦ ਇਹ ਫੀਲ ਕਰਾਊਗਾ ਕਿ ਯਾਰ ਢਿੱਡ ਖਾਲੀ ਹੈ, ਕੁਝ ਖਾਧਾ ਨਹੀਂ, ਕੁਝ ਹੋਰ ਖਾ ਲਈਏ।
ਹਾਂ, ਕੁਛ ਖਾਧਾ ਹੀ ਨਹੀਂ, ਮਤਲਬ ਫਿਰ ਦਿਲ ਕਰਦਾ ਕੁਝ ਹੋਰ ਖਾਈਏ, ਪਰ ਇੰਟਰਵਲਸ 'ਚ ਖਾਣਾ ਚਾਹੀਦਾ।
ਜੀ ਜੀ, ਬਿਲਕੁਲ ਬਿਲਕੁਲ।
ਪਰ ਮੈਂ ਤੁਹਾਨੂੰ ਸਰ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਮੇਰੀ ਟੈਨਸ਼ਨ ਵਧਾ ਦਿੱਤੀ ਹੈ ਜੀ।
ਓਕੇ।
ਮੈਂ ਇੰਨੀ ਵੈਰਾਈਟੀ ਦੇਖ ਕੇ ਔਰ ਜਿਵੇਂ ਤੁਸੀਂ ਗੱਲਾਂ ਕੀਤੀਆਂ, ਕਮਲਦੀਪ ਭਾਜੀ ਇੱਥੇ ਆਏ ਆ, ਮੇਰੇ ਖਿਆਲ ਗੁਰੂ ਮਾਨ ਜੀ ਦੀ ਵੀ ਇਹਨਾਂ ਨੇ ਗੱਲ ਕੀਤੀ ਸੀ ਭਾਜੀ, ਉਹ ਵੀ ਤੁਹਾਡੇ ਤੋਂ ਮੀਲ ਲੈਂਦੇ ਜਲੰਧਰ ਤੋਂ।
ਜੀ ਜੀ
ਹੁਣ ਮੈਂ ਵੀ ਐਕਚੁਅਲੀ ਫਿੱਟ ਹੋਣਾ ਚਾਹੁੰਦਾ, ਤਾਂ ਮੈਨੂੰ ਲੱਗਦਾ ਮੈਨੂੰ ਤੁਹਾਡਾ ਮੈਨਿਊ ਲੈ ਕੇ ਜਾਣਾ ਪੈਣਾ, ਆਪਣੇ ਡਾਈਟੀਸ਼ੀਅਨ ਕੋਲ ਜਾਣਾ ਪੈਣਾ, ਉਹਨੂੰ ਕਹਿਣਾ ਇੱਥੋਂ ਹੀ ਸਿਲੈਕਟ ਕਰਕੇ ਮੈਨੂੰ ਡਾਈਟ ਪਲਾਨ ਬਣਾ ਦੇ।
ਜੀ, ਬਿਲਕੁਲ ਭਾਜੀ,
ਮੈਨੂੰ ਹੁਣ ਕੋਈ ਆਪਣੇ ਕੋਲੋਂ ਬਣਾ ਕੇ ਨਾ ਦੇਈ ਕਿ ਸ਼ੀਆ ਸੀਡਸ ਲਿਓ, ਉਹ ਲਿਓ, ਇੱਥੋਂ ਹੀ ਬਸ ਡਾਈਟ ਪਲਾਨ ਬਣਾ ਦੇ ਮੈਨੂੰ।
ਬਿਲਕੁਲ ਜੀ, ਇਹ ਬਿਲਕੁਲ ਠੀਕ ਹੈ ਤੁਸੀਂ। ਬਟ ਇਹ ਤੋਂ ਇਲਾਵਾ ਮੈਂ ਹੋਰ ਦੱਸਣਾ ਚਾਹੂੰਗਾ ਆਪਣੇ ਦਰਸ਼ਕਾਂ ਨੂੰ ਵੀ ਤੁਸੀਂ ਜ਼ਰੂਰੀ ਨਹੀਂ ਸਾਡੇ ਮੈਨੂ 'ਚ ਖਾਓ।
ਤੁਸੀਂ ਜੇ ਬਿਲਕੁਲ ਸਟ੍ਰਿਕਟਲੀ ਆਪਣੇ ਡਾਈਟੀਸ਼ੀਅਨ ਨੂੰ ਫੋਲੋ ਕਰਨਾ ਚਾਹੁੰਦੇ ਆ, ਜੀ ਸਦਕੇ ਕਰੋ। ਉਹ ਤੁਹਾਨੂੰ ਜਿਹੋ ਜਿਹੀ ਡਾਈਟ ਲਿਖ ਕੇ ਦਿੰਦੇ ਆ, ਉਹ ਸੇਮ ਡਾਈਟ ਤੁਸੀਂ ਸਾਡੇ ਕੋਲ ਲਿਆ ਕੇ ਸਾਡੇ ਕਾਊਂਟਰ ਤੇ ਵਿਖਾਓ, ਅਸੀਂ ਤੁਹਾਨੂੰ ਤੁਹਾਡੀ ਨੀਡ ਦੇ ਅਕੋਰਡਿੰਗ ਡਾਈਟ ਬਣਾ ਕੇ ਦੇਵਾਂਗੇ। ਤੁਸੀਂ ਸਾਡੇ ਮੈਨਿਊ ਨੂੰ ਇਗਨੋਰ ਕਰੋ, ਤੁਹਾਡੇ ਡਾਈਟੀਸ਼ੀਅਨ ਨੇ ਜੋ ਲਿਖ ਕੇ ਦਿੱਤਾ ਉਹ ਅਸੀਂ ਚੀਜ਼ਾਂ ਤੁਹਾਨੂੰ ਆਪਣੇ ਕਾਊਂਟਰ ਤੇ ਪ੍ਰੋਵਾਈਡ ਕਰਕੇ ਦੇਵਾਂਗੇ।
ਜਿਹੜੇ ਹਾਲੇ ਤੱਕ ਇੱਥੇ ਨਹੀਂ ਪਹੁੰਚੇ, ਜਿਹੜੇ ਹਾਲੇ ਤੱਕ ਆਪਾਂ ਉਹਨਾਂ ਨੂੰ ਇੰਟਰੋਡਿਊਸ ਕਰਾ ਰਹੇ ਹਾਂ ਤੁਹਾਡੇ ਨਾਲ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸਿੰਪਲ ਮੈਸੇਜ ਹੈ ਜੀ, ਤੁਸੀਂ ਜਿਹੋ ਜਿਹਾ ਤੁਹਾਡੀ ਤੁਸੀਂ ਅੰਦਰ ਆਪਣਾ ਫਿਊਲ ਪਾਓਗੇ, ਬਾਡੀ ਨੇ ਉਹੋ ਜਿਹਾ ਆਊਟਕਮ ਕਰਨਾ। ਠੀਕ ਹੈ ਜੀ। ਸੋ ਆਪਣੀ ਬਾਡੀ 'ਚ ਚੰਗਾ ਫਿਊਲ ਪਾਓ, ਚੰਗਾ ਖਾਣਾ ਖਾਓ। ਜ਼ਰੂਰੀ ਨਹੀਂ ਵੀ muscle holics 'ਚ ਖਾਣਾ, ਜਿੱਥੇ ਵੀ ਕਿਤੇ ਚੰਗਾ ਖਾਣਾ ਮਿਲਦਾ ਹੈ ਉਹ ਤੁਸੀਂ ਜ਼ਰੂਰ ਖਾਓ। ਤੇ ਜੇ ਤੁਹਾਨੂੰ ਚੰਗੇ ਖਾਣੇ ਦੀ ਕਿਤੇ ਘਾਟ ਰੜਕਦੀ ਹੈ ਜਾਂ ਤੁਹਾਨੂੰ ਕੋਈ ਚੰਗੀ ਆਪਸ਼ਨ ਨਹੀਂ ਮਿਲਦੀ, ਤਾਂ ਜੀ ਸੱਦ ਕੇ muscle holics ਆਓ। ਨਵੇਂ ਸ਼ਹਿਰ ਦੇ ਵਿੱਚ ਸਾਡੀ ਨਵੀਂ ਬ੍ਰਾਂਚ ਖੁੱਲੀ ਹੈ ਤੇ ਰਾਹੋਂ ਰੋਡ ਤੇ ਨੀਅਰ ਫੱਟੀ ਬਸਤਾ ਚੌਂਕ ਜੀ।
ਰਾਹੋਂ ਰੋਡ ਤੇ। ਅੱਛਾ, ਭਾਈ ਨੇ ਗੱਲ ਫਿਊਲ ਦੀ ਕੀਤੀ ਹੈ, ਇਹਨਾਂ ਦਾ ਫਿਊਲ ਪਾਉਂਗੇ ਮੈਨੂੰ ਲੱਗਦਾ ਐਵਰੇਜ ਵੀ ਥੋੜੀ ਜ਼ਿਆਦਾ ਆਊਗੀ।
ਨਹੀਂ ਚਲੋ, ਖਾਣਾ ਦੇਖੋ ਜੀ ਕੁਦਰਤੀ ਸੋਰਸ ਆ, ਇਹ ਰੱਬ ਨੇ ਬਣਾਇਆ ਹੋਇਆ। ਸਾਡਾ ਕੰਮ ਸਿਰਫ ਇਹ ਹੈ ਵੀ ਉਹਨੂੰ ਤੜਕੇ ਛੜਕੇ ਲਾ ਕੇ ਚੰਗਾ ਬਣਾਉਣਾ, ਸਾਡੀ ਸਿਹਤ ਨੂੰ ਜੋ ਵਧੀਆ ਲਾਭਦਾਇਕ ਹੋਵੇ। ਤੇ ਖਾਣਾ ਤੇ ਇੱਕ ਜਿਹੜਾ ਫਸਲ ਉੱਗਣੀ ਸੀ ਉਹ ਤਾਂ ਉੱਗ ਗਈ ਹੈ, ਹੁਣ ਉਹਨੂੰ ਇੱਕ ਫਾਈਨਲ ਸ਼ੇਪ 'ਚ ਲਿਆ ਕੇ ਅਸੀਂ ਕਿਹੋ ਜਿਹੇ ਟੇਸਟ ਵਿੱਚ ਖਾਣਾ ਹੈ, ਇਹ ਸਾਡੇ ਤੇ ਆ।
ਚਲੋ, ਤੁਸੀਂ ਤੜਕੇ ਛੜਕੇ ਦੀ ਗੱਲ ਕੀਤੀ, ਥੋੜਾ ਜਿਹਾ ਮੇਰਾ ਮਨ ਭੜਕੇ, ਹੁਣ ਸਾਨੂੰ ਵੀ ਕੁਝ ਖਿਲਾਓ ਤਾਂ ਜੋ ਅਸੀਂ ਵੀ ਥੋੜਾ ਜਿਹਾ ਰਿਵਿਊ ਕਰਕੇ ਦੱਸੀਏ ਕਿ ਕਿਹੋ ਜਿਹਾ ਟੇਸਟ ਹੈ।
ਜੀ ਸਰ, ਜੀ ਜ਼ਰੂਰ ਜੀ।
ਸਭ ਤੋਂ ਪਹਿਲਾਂ ਤਾਂ ਮੇਰੀ ਸੈਲਡ ਆਈ ਹੈ, ਬਹੁਤ ਫੈਂਸੀ ਹੈ, ਬਹੁਤ ਰਾਅ ਹੈ, ਬਹੁਤ ਕਲਰਫੁੱਲ ਹੈ। ਔਰ ਨਾਲ ਦੀ ਨਾਲ ਮੈਨੂੰ ਭਾਜੀ ਨੇ ਜਿਹੜਾ ਸ਼ੇਕ ਸੁਜੈਸਟ ਕੀਤਾ ਹੈ ਜੀ, ਇਹ ਹੈਗਾ ਇਮਿਊਨਿਟੀ ਬੂਸਟਰ। ਕਹਿੰਦੇ ਤੁਹਾਡੀ ਇਮਿਊਨਿਟੀ ਨੂੰ ਬੂਸਟ ਕਰ ਦੇਣਾ ਤਾਂ ਜੋ ਆਹ ਸਾਰੀਆਂ ਚੀਜ਼ਾਂ ਬੜੇ ਆਰਾਮ ਨਾਲ ਤੁਹਾਨੂੰ ਪਚ ਜਾਣ। ਇਹ 'ਚ ਕੀ ਕੀ ਪਾਇਆ ਉਹ ਆਪਾਂ ਜਸਪ੍ਰੀਤ ਭਾਈ ਤੋਂ ਪੁੱਛਾਂਗੇ, ਲੇਕਿਨ ਮੈਂ ਪਹਿਲਾਂ ਟੇਸਟ ਕਰਕੇ ਦੱਸਦਾ। ਕਮਾਲ ਹੈ, ਸੁਪਰਬ ਹੈ। ਵਿੱਚ ਹੀ ਐਪਲ ਦਾ ਟੇਸਟ ਆ ਰਿਹਾ, ਔਰੇਂਜ ਦਾ ਟੇਸਟ ਆ ਰਿਹਾ, ਪਾਈਨਐਪਲ ਦਾ ਟੇਸਟ ਆ ਰਿਹਾ, ਪਤਾ ਨਹੀਂ ਕੀ ਕੀ ਚੀਜ਼ਾਂ ਮਿਕਸ ਕੀਤੀਆਂ। ਔਰ ਸੈਲਡ ਦੀ ਗੱਲ ਕਰਾਂ ਤਾਂ ਪਨੀਰ ਹੈ, ਅਨਾਰ ਦੇ ਦਾਣੇ ਤੁਸੀਂ ਦੇਖ ਪਾ ਰਹੇ ਹੋ, ਚੁਕੰਦਰ ਹੈ, ਟਮਾਟਰ ਹੈ, ਚਨੇ ਨਜ਼ਰ ਆ ਰਹੇ ਆ। ਮਤਲਬ ਕਿਹੜੀ ਚੀਜ਼ ਹੈ ਜਿਹੜੀ ਚੀਜ਼ ਇਹਨਾਂ ਨੇ ਨਹੀਂ ਪਾਈ। ਔਰ ਡਰੈਸਿੰਗ ਇੰਨੀ ਸੋਹਣੀ ਕੀਤੀ ਹੈ ਕਿ ਇਉਂ ਫੀਲ ਹੋ ਰਿਹਾ ਕਿ ਯਾਰ ਮੈਂ ਕਿਤੇ ਨਾ ਗਾਰਡਨ 'ਚ ਬੈਠਾ, ਦਿਲ ਗਾਰਡਨ ਗਾਰਡਨ ਹੋ ਗਿਆ। ਮਜ਼ਾ ਬਹੁਤ ਆਉਣ ਵਾਲਾ ਖਾ ਖਾ ਕੇ। ਤਾਂ ਇੱਕ ਵਾਰੀ ਤੁਹਾਨੂੰ ਮੈਂ ਖਾ ਕੇ ਟੇਸਟ ਕਰਕੇ ਦੱਸਦਾ। ਬਹੁਤ ਸਿੰਪਲ ਔਰ ਫਰੈਸ਼ ਹੈ। ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਐਂ ਫੀਲ ਹੋ ਰਿਹਾ ਕਿਸੇ ਗਾਰਡਨ ਵਿੱਚ ਬੈਠੇ ਹਾਂ ਔਰ ਬਹੁਤ ਲਾਈਟ ਹੈ। ਇਹ ਉਹ ਨਹੀਂ ਹੈ ਕਿ ਬਹੁਤ ਸਾਰੀਆਂ ਸੌਸਸ ਮਿਕਸ ਕਰ ਦਿੱਤੀਆਂ ਤਾਂ ਖਾਂਦੇ ਸੌਸਸ ਦਾ ਟੇਸਟ ਆ ਰਿਹਾ। ਕੱਲੀ ਕੱਲੀ ਜਿਹੜੀ ਵੈਜੀਟੇਬਲ ਹੈ ਉਹਦਾ ਪਤਾ ਲੱਗ ਰਿਹਾ ਕਿ ਫਰੈਸ਼ ਹੈ ਔਰ ਮਹਿਸੂਸ ਹੋ ਰਹੀ ਹੈ।
ਸੈਲਡ ਮੈਂ ਆਰਡਰ ਕੀਤੀ ਹੈ, ਤੁਹਾਨੂੰ ਦੱਸ ਦਿੱਤਾ ਕਿ ਬਹੁਤ ਫਰੈਸ਼ ਹੈ, ਮੈਨੂੰ ਫਰੈਸ਼ ਫਰੈਸ਼ ਫੀਲ ਕਰਾ ਰਹੀ ਹੈ। ਆ ਜਿਹੜਾ ਇਹਨਾਂ ਦਾ ਇਮਿਊਨਿਟੀ ਬੂਸਟਰ ਡਰਿੰਕ ਹੈ, ਇਹਨੇ ਤਾਂ ਮੈਨੂੰ ਬੂਸਟ ਕਰ ਦਿੱਤਾ। ਪਰ ਸਾਡੀ ਟੀਮ ਇੱਥੇ ਮੌਜੂਦ ਹੈ, ਮੈਮ ਨੇ, ਪ੍ਰਭ ਹੈ, ਵਿਜੇ ਆਪ ਕੈਮਰੇ ਦੇ ਪਿੱਛੇ ਆ, ਵਿਜੇ ਪੂਰਾ ਕਿਚਨ ਦਾ ਸਰਵੇ ਕਰਕੇ ਆਇਆ। ਵਿਜੇ ਨੇ ਵੀ ਆਪਣੇ ਲਈ ਬਹੁਤ ਸਾਰੀ ਚੀਜ਼ਾਂ ਆਰਡਰ ਕੀਤੀਆਂ। ਮੈਮ, ਤੁਸੀਂ ਕੀ ਆਰਡਰ ਕੀਤਾ?
ਅਸੀਂ ਇੰਗਲਿਸ਼ ਵੈਜਿਸ ਪਾਸਤਾ ਆਰਡਰ ਕੀਤਾ ਆ।
ਕਿਹੋ ਜਿਹਾ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਡਿਲੀਸ਼ੀਅਸ।
ਅੱਛਾ, ਇਹ ਵੈਜ ਹੈ ਕਿ ਨਾਨ ਵੈਜ ਹੈ?
ਵੈਜ ਆ।
ਵੈਜ ਹੈ।
ਜੀ।
ਪ੍ਰਭ, ਤੈਨੂੰ ਕਿਵੇਂ ਲੱਗਿਆ? ਸਬਜ਼ੀ, ਸਭ ਸਬਜ਼ੀਆਂ ਬਹੁਤ ਯਾਰ ਪਾਸਤੇ ਵਿੱਚ।
ਹਾਂਜੀ ਹਾਂਜੀ, ਬਹੁਤ ਬਹੁਤ ਸਮੂਥ ਹੈ ਜੀ, ਵਧੀਆ।
ਤੈਨੂੰ ਕਿਵੇਂ ਲੱਗਿਆ? ਜੂਸੀ ਜਿਹਾ ਵੀ ਲੱਗਦਾ ਨਾ?
ਹਾਂਜੀ ਹਾਂਜੀ, ਜੂਸੀ ਆ, ਬਹੁਤ ਵਧੀਆ ਜੀ।
ਸਬਜ਼ੀਆਂ ਇਹਦੇ ਵਿੱਚ ਵੀ ਬਹੁਤ ਓਲਿਵਸ ਨੇ, ਸਬਜ਼ੀਆਂ ਆ।
ਹਾਂਜੀ।
ਤੁਸੀਂ ਦੇਖੋ ਕਿ ਨਜ਼ਾਰਾ ਬੰਨਿਆ ਪਿਆ ਔਰ ਨਾਲ ਦੀ ਨਾਲ ਕਹਿੰਦੇ ਲਾਈਟ ਲਾਈਟ ਫੀਲ ਕਰ ਰਹੇ। ਮੈਂ ਤੁਹਾਨੂੰ ਸੈਲਡ ਦਾ ਰਿਵਿਊ ਤਾਂ ਕਰ ਦਿੱਤਾ, ਪਰ ਨਾਲ ਦੀ ਨਾਲ ਅੰਦਰ ਦੀ ਵਾਈਬ ਵੀ ਦਿਖਾਣੀ, ਕਿਉਂਕਿ ਕਿਹਾ ਜਾਂਦਾ ਹੈ ਕਿ food adventure is a good adventure. ਪਿੱਛੇ ਮੇਰੇ ਸਕਰੀਨ ਦੇਖੋ, ਕੋਈ ਗਾਣਾ ਨਹੀਂ ਚੱਲ ਰਿਹਾ, ਐਕਸਰਸਾਈਜ਼ ਚੱਲ ਰਹੀ ਹੈ। ਮਤਲਬ ਬੰਦਾ ਖਾਂਦੇ ਖਾਂਦੇ ਫੀਲ ਕਰੇ ਕਿ ਯਾਰ, ਇਸ ਤੋਂ ਬਾਅਦ ਮੈਂ ਜਾ ਕੇ ਐਕਸਰਸਾਈਜ਼ ਲਾਣੀ। ਭਾਜੀ, ਇਹ ਵਾਈਬ ਦਾ ਕਨਸੈਪਟ ਕਿੱਥੋਂ ਆਇਆ ਦਿਮਾਗ 'ਚ?
ਸਾਡਾ ਕਨਸੈਪਟ ਭਾਜੀ ਟੋਟਲੀ ਜਿਵੇਂ ਡਾਈਟ ਦਾ ਹੀ ਹੈ ਤੇ ਉਹਦੇ ਵਿੱਚ ਸਾਰਾ ਇੱਕ ਸਪੋਰਟਸ ਦਾ ਕਲਚਰ ਦਿੱਤਾ ਜਾਂਦਾ।
ਹੂੰ ਹੂੰ
ਅੰਦਰ ਵਾਈਬ ਵੀ ਜਿਹੜੀ ਹੈ ਤੁਹਾਨੂੰ ਉਹ ਇੱਕ ਉੱਦਾਂ ਦੀ ਹੀ ਮਿਲੂਗੀ।
ਹੂੰ
ਤੇ ਸਪੈਸ਼ਲੀ ਜਿਹੜੀਆਂ ਸਾਰਾ ਦਿਨ ਵੀਡੀਓਜ਼ ਚੱਲਦੀਆਂ, ਉਹਦੇ ਵਿੱਚ ਐਕਸਰਸਾਈਜ਼ ਦੀਆਂ ਵੀਡੀਓਜ਼ ਹੁੰਦੀਆਂ, ਕੁਛ ਸਟੀਰੋਇਡਸ ਨੂੰ ਲੈ ਕੇ।
ਹੂੰ ਮਤਲਬ ਮੋਟੀਵੇਟ ਹੋਵੇ ਨਾ।
ਹਾਂ, ਬੰਦਾ ਮੋਟੀਵੇਟ ਹੋਵੇ। ਬੇਸਿਕਲੀ ਇੱਕ ਮੋਟੀਵੇਸ਼ਨਲ ਇੱਕ ਸੀਨਸ ਜਿਹੜੇ ਉਹ ਚੱਲਦੇ ਰਹਿੰਦੇ ਆ।
ਹੂੰ
ਬੰਦੇ ਨੂੰ ਇੱਕ ਹੁੰਦਾ ਵੀ ਜਾ ਕੇ ਮੈਂ ਜਿਮ ਖੜਕਾਉਣਾ ਜੀ।
ਹੂੰ ਜੀ ਜੀ ਅੱਛਾ, ਥੋੜਾ ਜਿਹਾ ਮੈਨੂ ਨੂੰ ਆਪਾਂ ਅਗਰ ਡਿਸਕਸ ਕਰ ਲਈਏ, ਕਿਉਂਕਿ ਮੈਨੂ 'ਚ ਬਹੁਤ ਸਾਰੀ ਵੈਰਾਈਟੀ ਆ, ਕੁਝ ਅਜਿਹੇ ਸ਼ੇਕਸ ਜਿਹੜੇ ਆਪਾਂ ਡਿਸਕਸ ਕਰਨਾ ਭੁੱਲ ਗਏ ਗੱਲਾਂ ਗੱਲਾਂ 'ਚ, ਕਿਉਂਕਿ ਤੁਸੀਂ ਜਿਹੜਾ ਡਾਈਟ ਦਾ ਨਾਮ ਲੈ ਲਿਆ, ਮੀਲ ਦਾ ਨਾਮ ਲੈ ਲਿਆ, ਤਾਂ ਮੈਂ ਕਿਹਾ ਪਹਿਲਾਂ ਆਪਾਂ ਖਾ ਲਈਏ।
ਜੀ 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 ਜੀ।
ਤਾਂ ਤੁਸੀਂ
ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਸੈਕਸ਼ਨ ਵਾਈਜ਼ ਦੱਸ ਦਿੰਦਾ। ਸਾਡੇ ਕੋਲ ਜਿਵੇਂ ਪੈਨਕੇਕਸ, ਆਮਲੇਟਸ, ਟੋਸਟ ਹੁੰਦੇ ਆ ਤੇ ਸਟੀਮ ਚਿਕਨ ਬ੍ਰੈਸਟ ਵਾਲੇ ਮੀਲਸ ਵੀ ਹੁੰਦੇ, ਜੋ ਕਿ ਅੱਜ ਕੱਲ੍ਹ ਬਹੁਤ ਜਿਮ ਵਾਲੇ ਬੰਦੇ ਜ਼ਿਆਦਾ ਲਾਈਕ ਕਰਦੇ ਆ।
ਹੂੰ ਹੂੰ ਹੂੰ
ਤੇ mash potato meals, quinoa meals, protein platter ਹੈਗੇ ਆ, marine sandwich, brown bread sandwich, salads ਹੈਗੇ ਆ ਵੈਜ, ਨਾਨ ਵੈਜ, ਤੇ ਸੂਪਸ ਹੈਗੇ ਆ veg, non veg.
ਜੀ ਹੂੰ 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 Supplement drinks ਬਾਰੇ ਮੈਂ ਜਾਣਨਾ ਚਾਹੂੰਗਾ ਜੀ।
ਜੀ, ਸਪਲੀਮੈਂਟ ਡਰਿੰਕਸ ਦਾ ਸੈਕਸ਼ਨ ਅਸੀਂ ਰੱਖਣ ਦਾ ਮੇਨ ਮਕਸਦ ਇਹ ਸੀਗਾ ਵੀ ਨਾਰਮਲੀ ਕਈ ਵਾਰੀ ਇੱਕ ਬੜੀ ਇਕਨੋਮਿਕਲ ਫੈਮਿਲੀ ਨੂੰ ਬਿਲੋਂਗ ਕਰਦੇ ਹੁੰਦੇ ਕੁਝ ਲੋਕ, ਕੁਝ ਐਥਲੀਟ ਜਾਂ ਕੁਝ ਸਟੂਡੈਂਟਸ, ਉਹ ਇੱਕ 4, 5, 7 ਹਜ਼ਾਰ ਦਾ ਡੱਬਾ ਅਫੋਰਡ ਨਹੀਂ ਕਰ ਸਕਦੇ ਕਈ ਵਾਰੀ।
ਹੂੰ ਹੂੰ ਜੀ ਜੀ ਜੀ
ਸੋ ਸਾਡੇ ਕੋਲ ਸਪਲੀਮੈਂਟ ਡਰਿੰਕ ਰੱਖਣ ਦਾ ਮੇਨ ਮਕਸਦ ਇਹ ਆ ਵੀ ਤੁਸੀਂ ਇੱਕ ਪ੍ਰੋਟੀਨ ਸ਼ੇਕ ਦਾ ਇੱਕ ਗਲਾਸ ਲੈ ਸਕਦੇ ਹੋ, ਠੀਕ ਹੈ ਜੀ, ਤੇ ਮਾਸ ਗੇਨਰ ਦਾ ਇੱਕ ਤੁਸੀਂ ਗਲਾਸ ਲੈ ਸਕਦੇ ਹੋ, ਸ਼ੇਕ ਦਾ ਗਲਾਸ ਲੈ ਸਕਦੇ ਹੋ, ਡਰਿੰਕ ਲੈ ਸਕਦੇ ਹੋ, ਤੁਹਾਨੂੰ ਪੂਰਾ।
ਹੂੰ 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 ਅੱਛਾ, ਐਵਰੀਡੇ ਲੈ ਸਕਦੇ ਜੀ ਇਹਨੂੰ?
ਹਾਂਜੀ, ਇਹ ਬਿਲਕੁਲ ਸੇਫ ਡਰਿੰਕਸ ਹੈ ਸਾਡੇ ਕੋਲ ਕੋਈ।
ਹੂੰ ਅੱਛਾ, ਦੋਏ ਡਰਿੰਕਸ ਬੜੇ ਅੱਛੇ ਆ, ਵੇ ਪ੍ਰੋਟੀਨ ਸ਼ੇਕ ਤੇ ਮਾਸ ਗੇਨਰ।
ਜੀ
ਮਤਲਬ ਜੇ ਕੋਈ ਯੂਥ ਏਜ ਵਿੱਚ ਹੈ ਔਰ ਫੈਮਿਲੀ ਅਵੋਇਡ ਕਰ ਰਹੀ ਹੈ ਕਿ ਡੱਬਾ ਨਹੀਂ ਲੈਣਾ, ਕਿਉਂਕਿ ਹਰ ਇੱਕ ਬੰਦੇ ਨੂੰ ਪਚਦਾ ਨਹੀਂ ਡੱਬਾ, ਤਾਂ ਇਹ ਬਹੁਤ ਅੱਛੀ ਫੈਸਿਲਿਟੀ ਹੈ ਜੀ।
ਜੀ ਜੀ ਜੀ। ਕਈ ਸਟੂਡੈਂਟ ਸਾਨੂੰ ਦੱਸਦੇ ਆ ਕਿ ਵੀ ਘਰੇ ਸਾਡੇ ਪੇਰੈਂਟਸ ਸਾਨੂੰ ਰਿਸਟ੍ਰਿਕਟ ਕਰਦੇ ਆ ਵੀ ਇਹ ਚੀਜ਼ਾਂ ਸਿਹਤ ਲਈ ਹਾਨੀਕਾਰਕ ਆ, ਤਾਂ ਉਹ ਡਰਦੇ ਨਹੀਂ ਬਾਏ ਕਰਕੇ ਦਿੰਦੇ।
ਹੂੰ
ਉਹ ਇਸ ਕਰਕੇ ਉਹ ਕਈ ਸਟੂਡੈਂਟ ਹੁੰਦੇ ਜਿਹੜੇ ਫਿਰ ਉਹ ਆ ਕੇ ਆਪਣਾ ਜਿਹੜਾ ਸਪਲੀਮੈਂਟ ਦੀ ਰਿਕੁਆਇਰਮੈਂਟ ਪੂਰੀ ਕਰ ਲੈਂਦੇ ਆ।
ਅੱਛਾ, ਕਿਚਨ ਦੇ ਆਪਾਂ ਅੰਦਰ ਵੀ ਗਏ ਆ ਜੀ, ਉੱਥੇ ਤਾਂ ਬੜੇ ਬਦਾਮ ਕਾਜੂ।
ਜੀ ਜੀ ਜੀ
ਆਪਾਂ ਚੱਲਦੇ ਚੱਲਦੇ ਉਹ ਸ਼ੇਕ ਬਾਰੇ ਪੁੱਛਣਾ, ਤੁਸੀਂ ਜਿਹੜਾ ਇਮਿਊਨਿਟੀ ਬੂਸਟਰ ਮੈਨੂੰ ਪਿਲਾਇਆ, ਤੁਹਾਨੂੰ ਨਹੀਂ ਲੱਗਦਾ ਮੇਰੀ ਥੋੜੀ ਜਿਹੀ ਇਮਿਊਨਿਟੀ ਬੂਸਟ ਹੋ ਗਈ, ਮੈਂ ਪਹਿਲਾਂ ਨਾਲੋਂ ਜ਼ਿਆਦਾ ਚਾਰਜ ਹੋ ਗਿਆ?
ਜੀ। ਨਹੀਂ, ਗੱਲਾਂ ਤੁਸੀਂ ਜ਼ਿਆਦੀਆਂ ਕਰਨ ਲੱਗ ਗਏ ਆ।
ਇਹ 'ਚ ਕੀ ਕੀ ਪਾਇਆ?
ਇਹਦੇ ਵਿੱਚ ਅਸੀਂ ਐਪਲ, ਬੀਟਰੂਟ, ਕੈਰਟ ਤੇ ਔਰੇਂਜ ਦਾ ਫਰੈਸ਼ ਜੂਸ ਆ, ਅਲੋਂਗ ਵਿਦ ਇਹਦੇ ਵਿੱਚ ਲੈਮਨ ਤੇ ਜਿੰਜਰ ਦਾ ਵੀ ਫਰੈਸ਼ ਜੂਸ ਅਸੀਂ ਮਤਲਬ ਫਰੈਸ਼ ਬਲੈਂਡ ਕੀਤਾ।
ਆ ਰਿਹਾ, ਸਾਰਿਆਂ ਦਾ ਸਵਾਦ ਆ ਰਿਹਾ, ਜਿਹਦਾ ਜਿਹਦਾ ਤੁਸੀਂ ਨਾਲ ਹੈ ਸਾਰਿਆਂ ਦਾ ਸਵਾਦ ਆ ਰਿਹਾ।
ਜੀ ਜੀ, ਇਹ ਸਾਡੀ ਫੈਟ ਲਾਸ ਸਮੂਦੀ ਹੈ ਜੀ।
ਇਹਦੇ ਬਾਰੇ ਦੱਸ ਦਿਓ ਥੋੜਾ ਜਿਹਾ।
ਇਹਦੇ ਵਿੱਚ ਕੋਈ ਮਿਲਕ ਨਹੀਂ ਹੈ, ਇਹ ਵਾਟਰ ਬੇਸ ਸਮੂਦੀ ਹੈ। ਇਹਦੇ ਵਿੱਚ ਅਸੀਂ ਪਾਈਨਐਪਲ, ਬਨਾਨਾ, ਕੀਵੀ ਤੇ ਸਪਿਨਚ ਦਾ ਫਰੈਸ਼ ਬਲੈਂਡ ਪਾਇਆ। ਕੋਈ ਇਹਦੇ ਵਿੱਚ ਰੈਡੀਮੇਡ ਜੂਸ ਨਹੀਂ ਆ, ਕੋਈ ਆਰਟੀਫੀਸ਼ੀਅਲ ਫਲੇਵਰ ਨਹੀਂ ਆ। ਸੋ ਜੋ ਹੈ ਓਰੀਜਨਲ ਪਿਓਰ ਆ। ਫਰੂਟ ਮਿੱਠਾ ਨਿਕਲਿਆ ਤਾਂ ਵੀ ਤੁਹਾਡੀ ਕਿਸਮਤ, ਫਰੂਟ ਜੇ ਬਲੈਂਡ ਜਾਂ ਨਿਕਲਿਆ ਤਾਂ ਵੀ ਤੁਹਾਡੀ ਕਿਸਮਤ। ਸਾਡੇ ਵੱਲੋਂ ਟੇਸਟ ਹੋਏਗਾ, ਫਰੂਟ ਹੋਊਗਾ, ਹੋਏਗੀ ਪਿਓਰ ਵੈਜੀਸ।
ਪਰ ਹੋਏਗਾ ਫਰੂਟ।
ਸਾਡੇ ਵੱਲੋਂ ਕੋਈ ਟੇਸਟ ਰੈਗੂਲੇਟ ਕਰਨ ਲਈ ਕੋਈ ਏਜੰਟ ਇਦਾਂ ਦਾ ਕੁਝ ਨਹੀਂ ਪਾਇਆ ਜਾਂਦਾ ਇਹਦੇ ਵਿੱਚ।
ਅੱਛਾ, ਜਾਂਦੇ ਜਾਂਦੇ ਐਡਰੈਸ ਕਨਫਰਮ ਕਰ ਦਈਏ ਤੇ ਭਾਜੀ ਇਹੀ ਹੁੰਦੇ ਨੇ ਇੱਥੇ ਜੀ?
ਬਿਲਕੁਲ ਜੀ। ਇਕਬਾਲ ਭਾਜੀ ਪ੍ਰਾਊਡ ਓਨਰ ਆ ਸਾਡੀ ਨਵੇਂ ਸ਼ਹਿਰ ਦੀ ਬ੍ਰਾਂਚ ਦੇ, ਤੇ ਇਹ ਸਾਡੀ ਜਿਹੜੀ ਬ੍ਰਾਂਚ ਆ ਨਵੇਂ ਸ਼ਹਿਰ ਦੀ, ਨੀਅਰ ਫੱਟੀ ਬਸਤਾ ਚੌਂਕ ਤੇ ਰਾਹੋਂ ਰੋਡ ਦੇ ਉੱਤੇ ਟਰੱਕ ਯੂਨੀਅਨ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ।
ਜੇ ਟਰੱਕ ਯੂਨੀਅਨ ਦਾ ਨਹੀਂ ਸਮਝ ਆਉਂਦਾ ਤੇ ਠੇਕਾ ਹੈ ਇੱਕ, ਠੇਕੇ ਦੇ ਬਿਲਕੁਲ ਆਪੋਜ਼ਿਟ।
ਹਾਂ, ਪਰ ਠੇਕੇ ਨਹੀਂ ਜਾਣਾ, ਅਸੀਂ ਕਿਸੇ ਨੂੰ ਰეკਮੈਂਡ ਨਹੀਂ ਕਰਦੇ, ਇੱਥੇ ਵਾਲੇ ਰეკਮੈਂਡ ਕਰਦੇ ਆ।
ਹਾਂ ਜੀ ਬਿਲਕੁਲ।
ਠੀਕ ਆ। ਔਰ ਭਾਜੀ ਇਹ ਵੀ ਗੱਲ ਕਰਦੇ, ਜਸਪ੍ਰੀਤ ਭਾਜੀ ਗੱਲ ਕਰਦੇ ਸੀ ਕਿ ਇਕਬਾਲ ਭਾਈ ਜੀ ਨਾ ਕਹਿੰਦੇ ਵਿਰਾਟ ਕੋਹਲੀ ਵਰਗੀ ਫਿਜ਼ੀਕ ਕਰ ਦੇਣੀ ਥੋੜੀ ਦੇਰ ਤੱਕ, ਡਾਈਟ ਇਦਾਂ ਦੀ ਖਿਲਾਣੀ ਇਹਨਾਂ ਨੂੰ।
ਜੀ ਬਿਲਕੁਲ। ਜੀ ਬਿਲਕੁਲ, ਦਿਆਲ ਪਿੰਡ ਦੇ ਵਿਰਾਟ ਕੋਹਲੀ ਸਾਹਿਬ ਨੇ ਸਾਡੇ ਜੀ।
ਜੀ ਜੀ, ਚਲੋ ਸਰ, ਬਹੁਤ ਸਮਾਂ ਕੱਢਿਆ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਤੁਹਾਡਾ food ਬਹੁਤ ਅੱਛਾ।
Thank you so much, thank you so much,
ਮੈਂ ਜਾਂਦੇ ਜਾਂਦੇ ਬਸ feedback ਦੇ ਦੇਵਾਂ ਤੇ ਰეკਮੈਂਡੇਸ਼ਨ ਬਾਤ ਥੋੜੀ ਜਿਹੀ ਕਰ ਦਈਏ ਜੀ।
thank you ਜੀ।
ਸੱਚੀ ਇੱਥੇ ਆ ਕੇ ਮਜ਼ਾ ਬਹੁਤ ਆਇਆ, ਪਰ ਮੈਨੂੰ ਗਿੱਲਾ ਹੈ ਕਿਉਂਕਿ ਜਸਪ੍ਰੀਤ ਭਾਜੀ ਤੇ ਇਕਬਾਲ ਭਾਈ ਨੇ ਮੇਰਾ ਖਰਚਾ ਵਧਾ ਦੇਣਾ। ਮੈਨੂੰ ਵੀ ਇੱਥੇ ਆ ਕੇ ਮੈਂਬਰਸ਼ਿਪ ਲੈਣੀ ਪੈਣੀ ਕਿਉਂਕਿ ਇੰਨਾ ਮਜ਼ਾ ਆਇਆ ਸੱਚੀ। ਮੈਂ ਵੀ ਚਾਹੁੰਦਾ ਕਿ ਅਗਲੀ ਵੀਡੀਓ ਜਦ ਕਰਾਂ ਆ ਮੇਰਾ ਪੇਟ ਵੀ ਅੰਦਰ ਹੋਵੇ ਤੇ ਮੈਂ ਵੀ ਥੋੜਾ ਜਿਹਾ ਐਨਰਜੈਟਿਕ ਫੀਲ ਕਰਾਂ। ਇਮਿਊਨਿਟੀ ਬੂਸਟਰ ਡਰਿੰਕ ਰੋਜ਼ ਆ ਕੇ ਇੱਥੇ ਪੀਵਾਂ, ਆ ਸਮੂਦੀ ਇੱਥੇ ਆ ਕੇ ਪੀਵਾਂ ਔਰ ਜਿਹੜੀ ਇਹ ਫਰੈਸ਼ ਫਰੈਸ਼ ਸੈਲਡ ਦਿੰਦੇ ਆ ਉਹ ਆ ਕੇ ਇੱਥੇ ਖਾਵਾਂ, ਤਾਂ ਡੈਫੀਨੇਟਲੀ ਮੈਂ ਵੀ ਥੋੜਾ ਜਿਹਾ ਪਹਿਲਾਂ ਨਾਲੋਂ ਫਿੱਟ ਤਾਂ ਹੋਊਂਗਾ। ਔਰ ਤੁਸੀਂ ਜਾਂਦੇ ਜਾਂਦੇ ਪੜ੍ਹ ਲਓ ਇਹ ਕੀ ਕਹਿੰਦੇ ਆ, Muscleholics feed your muscle, not your fat. Fat we good ਹੁੰਦੀ, ਉਹ ਵੀ ਭਾਈ ਨੇ ਦੱਸਿਆ। ਤਾਂ ਜੇਕਰ ਤੁਸੀਂ BP sugar control 'ਚ ਰੱਖਣਾ ਚਾਹੁੰਦੇ ਹੋ, ਸਾਰਾ ਦਿਨ ਐਨਰਜੈਟਿਕ ਫੀਲ ਕਰਨਾ ਚਾਹੁੰਦੇ ਹੋ, ਤਾਂ ਰਾਹੋਂ ਰੋਡ ਤੇ muscle holics ਬੈਸਟ ਚੋਇਸ ਹੈ। ਬਣੇ ਰਹਿਣਾ pb32 Nawanshahr ਆਪਣੀ ਛੋਟੀ ਵੀ dinesh suri, camera person ਜੀ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।